ਇਸ ਤਰ੍ਹਾਂ ਉਸ ਪਾਈਪ ਦੇ ਉੱਪਰ ਇੱਕ ਲਾ ਕੇ ਤੇ ਸਿਰਫ ਬਿਲਕੁਲ ਟੌਪ ਤੇ ਇੱਕ ਮੋਰ ਬਣਿਆ ਹੁੰਦਾ। ਦੇਖਿਆ ਨਾ ਮੋਰ? ਉਸ ਮੋਰ ਦੀ ਜਿਹੜੀ ਗਰਦਨ ਹੈ ਉਹ ਨੀਲਮ ਪੱਥਰ ਦੀ ਹੈ। ਕੋਈ ਅੱਠ ਦਸ ਕੁ ਸਾਲ ਪਹਿਲਾਂ ਸਾਡੀ ਇੱਕ ਮੀਟਿੰਗ ਹੋਈ ਸੀਗੀ ਤੇ ਉਦੋਂ ਇੱਕ ਸਾਡੇ ਨਾਲ ਕਿਊਰੇਟਰ ਆਏ ਸੀਗੇ ਹੈਦਰਾਬਾਦ ਤੋਂ। ਉਹਨਾਂ ਨੂੰ ਸਹਿਜ ਰੂਪ ਚ ਪੁੱਛਿਆ ਵੀ ਆਹ ਗਰਦਨ ਹੈ ਜਿਹੜੀ ਮੋਰ ਦੀ, ਇਹ ਕਿੰਨੀ ਕੁ ਹੈ, ਕਿੰਨੇ ਕੁ ਪੈਸਿਆਂ ਦੀ ਹੋਏਗੀ? ਆਹ ਬੰਦ ਕਰ ਦਿਓ ਜੀ। ਤੇ ਉਹਨਾਂ ਨੇ ਕਿਹਾ ਸੀ, ਕਹਿੰਦੇ ਦਸ ਕਰੋੜ ਤਾਂ ਵੈਸੇ ਹੀ ਮੰਨ ਲਓ।
ਹਾਂ ਵੀ ਚੈੱਕ ਕਰਦੇ ਬਾ ਹੋਰ।
ਉਹ ਇੰਨੀ ਕੁ ਗਰਦਨ ਹੈ, ਕਹਿ ਲਓ ਅੰਗੂਠੇ ਦੇ ਅੱਧ ਜਿੰਨੀ, ਇੰਨੀ ਕੁ। ਸੋ ਦੇਖੋ ਵੀ ਮਤਲਬ ਉਹ ਚੀਜ਼ ਵੀ ਚੱਲਿਆ ਨੀ। ਹੁਣ ਚੱਲੋ। ਹੂੰ। ਤੇ ਇੰਨਾ ਕੁ ਕੀਮਤੀ ਹੁੰਦਾ ਨੀਲਮ। ਉਸ ਤੋਂ ਬਾਅਦ ਜਿਹਨੂੰ ਅਸੀਂ ਕਹਿੰਦੇ ਹਾਂ ਮੋਤੀ ਲਾਲ, ਹਨਾ, ਅਸੀਂ ਤਾਂ ਕਦੇ ਦੇਖੇ ਵੀ ਨਹੀਂ, ਇਹ ਸੁਣਦੇ ਹੀ ਆ ਰਹੇ ਹਾਂ। ਸੋ ਉਹ ਲਾਲ ਮੋਤੀ ਤੋਂ ਲਾਲ ਰੰਗ ਬਣਾਇਆ ਜਾਂਦਾ ਸੀ। ਤਾਂ ਇਸ ਤਰ੍ਹਾਂ ਦੀਆਂ ਧਾਤਾਂ ਦੇ ਤੋਂ ਵੀ ਚਿੱਤਰਕਾਰੀ ਹੈ। ਚਲੋ ਹੁਣ ਆਪਾਂ ਉਹਨਾਂ ਨੂੰ ਤਸਵੀਰਾਂ ਰਾਹੀਂ ਵੇਖਦੇ ਹਾਂ। ਇਹ ਜਿਹੜੀ ਚਿੱਤਰਕਾਰੀ ਹੈ ਨਾ, ਸਤਾਰ੍ਹਵੀਂ ਅਠਾਰ੍ਹਵੀਂ ਸਦੀ 'ਚ ਬਹੁਤ ਘੱਟ ਮਿਲਦੀ ਹੈ ਬੀੜਾਂ ਦੇ ਵਿੱਚ, ਕਿਉਂਕਿ ਉਸ ਸਮੇਂ ਸਿੱਖਾਂ ਕੋਲੇ ਧਨ ਦੌਲਤ ਨਹੀਂ ਸੀ ਜ਼ਿਆਦਾ, ਹੈ ਨਾ, ਜੰਗਲਾਂ ਬੇਲਿਆਂ 'ਚ ਛੁਪ ਕੇ ਰਹਿੰਦੇ ਸੀਗੇ। ਅਤੇ ਗੁਰੂ ਸਾਹਿਬ ਦੇ ਸਮੇਂ ਦਾ ਵੀ ਹਾਲ ਕੋਈ ਇੰਨਾ ਵਧੀਆ ਨਹੀਂ ਸੀ। ਸਿੱਖਾਂ ਕੋਲੇ ਅਮੀਰੀ ਨਹੀਂ ਸੀ ਇੰਨੀ, ਸ਼ਬਦ ਸੀ, ਬਾਣੀ ਦੀ ਅਮੀਰੀ ਸੀ, ਪਰ ਜੇਬ ਵਾਲੀ ਅਮੀਰੀ ਨਹੀਂ ਸੀ। ਸੋ ਉਸ ਸਮੇਂ ਜਿਹੜੀ ਚਿੱਤਰਕਾਰੀ ਹੋਈ ਆ, ਇੱਕ ਉੱਪਰ ਦੇਖ ਰਹੇ ਹੋ, ਅਤੇ ਇਹ ਹੈ ਸੋਲਾਂ ਸੌ ਚਾਰ ਈਸਵੀ ਦੀ ਬੀੜ ਦੇ ਵਿੱਚ, ਜਿੱਥੇ ਗੁਰੂ ਅਰਜਨ ਸਾਹਿਬ ਦੇ ਆਪਣੇ ਨਿਸ਼ਾਨ ਦਿੱਤੇ ਹੋਏ ਨਾ, ਉਸ ਦੇ ਉੱਪਰਲੇ ਹਿੱਸੇ 'ਚ ਇਹ ਚਿੱਤਰਕਾਰੀ ਹੈ। ਅਤੇ ਦੂਸਰੀ ਹੈ ਸੋਲਾਂ ਸੌ ਬਿਆਲੀ ਈਸਵੀ ਦੀ ਬੀੜ, ਉਸ ਦੇ ਵਿੱਚ ਵੀ ਇਹ ਇੰਨੀ ਕੁ ਚਿੱਤਰਕਾਰੀ ਮਿਲੀ ਹੈ। ਮਤਲਬ ਬਹੁਤ ਥੋੜ੍ਹੇ ਗ੍ਰੰਥ ਮਿਲਦੇ ਨੇ ਚਿੱਤਰਕਾਰੀ ਵਾਲੇ ਸਤਾਰ੍ਹਵੀਂ ਅਤੇ ਅਠਾਰ੍ਹਵੀਂ ਸਦੀ ਵਿੱਚ। ਅਤੇ ਫਿਰ ਇਹ ਚਿੱਤਰਕਾਰੀ ਜ਼ਿਆਦਾ ਕਦੋਂ ਆਉਂਦੀ ਹੈ? ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ, ਕਿਉਂਕਿ ਉਹਦੇ ਸਿੱਖਾਂ ਦਾ ਰਾਜ ਸੀ ਅਤੇ ਮਹਾਰਾਜ ਵੀ ਸਿੱਖਾਂ ਦੀ ਬਾਣੀ ਲਿਖਣ ਲਈ, ਬੀੜਾਂ ਲਿਖਣ ਲਈ ਮਦਦ ਕਰਦੇ ਸੀ, ਅਤੇ ਸਿੱਖਾਂ ਕੋਲੇ ਵੀ ਆਪਣਾ ਰਾਜ ਹੋਣ ਕਰਕੇ ਆਰਥਿਕਤਾ ਉਹਨਾਂ ਦੀ ਚੰਗੀ ਹੋ ਗਈ ਸੀ। ਅਤੇ ਇਹ ਹੈ ਸਧਾਰਨ ਰੰਗਾਂ ਦੀ ਚਿੱਤਰਕਾਰੀ ਜਿਹਦੀ ਆਪਾਂ ਗੱਲ ਕੀਤੀ ਹੈ। ਇਹ ਹੁਣ ਇਹਦੀ ਵਿਆਖਿਆ ਆਪਾਂ ਨਹੀਂ ਕਰਦੇ, ਤੁਹਾਨੂੰ ਸਮਝ ਆ ਗਈ ਨਾ ਵੀ ਇਹ ਸਾਰੇ ਰੰਗ ਵੈਜੀਟੇਬਲ ਕਲਰ ਨੇ, ਬਨਸਪਤੀ ਕਲਰਸ ਨੇ, ਹੈ ਨਾ। ਅਤੇ ਆਹ ਜਿਹੜੀ ਬੀੜ ਹੈ, ਇਹਦੇ ਵਿੱਚ ਵੀ ਜਿਹੜੇ ਚੁਫੇਰੇ ਜਿੰਨੀਆਂ ਤਸਵੀਰਾਂ ਬਣੀਆਂ ਨੇ ਨਾ, ਇਹ ਸਾਰੀਆਂ ਵੈਜੀਟੇਬਲ ਕਲਰ ਦੀਆਂ ਨੇ।
ਤੇ ਇਸ ਦੇ ਵਿੱਚ ਵੀ ਸੇਮ ਹੈ। ਹੁਣ ਉਹ ਪਹਿਲੀ ਬੀੜ 'ਚ ਛੇ ਗੁਰੂ ਸਾਹਿਬ ਦੀਆਂ, ਚਾਰ ਗੁਰੂ ਸਾਹਿਬ ਦੀਆਂ ਤਸਵੀਰਾਂ ਸੀ, ਇਸ 'ਚ ਬਾਕੀ ਛੇ ਆ ਗਈਆਂ। ਦਸੇ ਗੁਰੂ ਸਾਹਿਬ ਦੀਆਂ ਤਸਵੀਰਾਂ ਬਣਾ ਦਿੱਤੀਆਂ ਚਿੱਤਰਕਾਰ ਨੇ ਤੇ ਵਿਚਕਾਰ ਗੋਲ ਦਾਇਰੇ ਦੇ ਵਿੱਚ ਸੁੰਦਰ ਢੰਗ ਨਾਲ ਬਾਣੀ ਲਿਖ ਲਈ।
ਵਾਹ, ਬਹੁਤ ਸੋਹਣਾ।
ਨਜ਼ਰ ਆ ਰਿਹਾ ਨਾ ਤੁਹਾਨੂੰ ਸਾਰਾ ਸਾਫ਼? ਸੋ ਇਹ ਚਿੱਤਰਕਾਰੀ ਨੇ ਅਨੇਕ ਤਰ੍ਹਾਂ ਦੀ। ਅੱਛਾ, ਮੈਂ ਅੱਜ ਤੱਕ ਕਿਸੇ ਦੋ ਬੀੜਾਂ ਵਿੱਚ ਇੱਕੋ ਜਿਹੀ ਚਿੱਤਰਕਾਰੀ ਨਹੀਂ ਵੇਖੀ।
ਵਾਹ।
ਹੁਣ ਤੱਕ ਮੈਨੂੰ ਜੇ ਜ਼ਿਆਦਾ ਨਹੀਂ, ਮੇਰੇ ਕੋਲੇ ਚਿੱਤਰਕਾਰੀ ਵਾਲੀਆਂ ਪੰਜਾਹ ਸੱਠ ਦੇ ਕਰੀਬ ਬੀੜਾਂ ਹੋਣਗੀਆਂ ਚੰਗੀ ਚਿੱਤਰਕਾਰੀ ਵਾਲੀਆਂ, ਤੇ ਪਰ ਬੀੜਾਂ ਨਹੀਂ ਹੈਗੀਆਂ ਮੇਰੇ ਕੋਲ, ਉਹਨਾਂ ਦੀ ਸੌਫਟ ਕਾਪੀ ਆ, ਫੋਟੋ ਕਾਪੀ ਆ, ਪਰ ਕਿਸੇ ਦੋ ਦੇ ਵਿੱਚ ਇੱਕੋ ਜਿਹੀ ਨਹੀਂ, ਕਿਤੇ ਨਾ ਕੋਈ ਨਾ ਕੋਈ ਅੰਤਰ ਉਹਨਾਂ 'ਚ ਜ਼ਰੂਰ ਹੈ। ਤੇ ਆਹ ਜਿਹੜੀ ਹੈ ਚਿੱਤਰਕਾਰੀ, ਇਸ ਦੇ ਤੁਸੀਂ ਬਾਰਡਰ ਨੂੰ ਵੇਖ ਰਹੇ ਹੋ ਨਾ, ਸਾਈਡ ਤੇ ਚਾਰੇ ਪਾਸੇ ਲੱਗਿਆ, ਇਹਦੇ ਜਿਹੜਾ ਪੀਲਾ ਰੰਗ ਹੈ ਉਹ ਸਾਰਾ ਸੋਨੇ ਦਾ ਹੈ ਤੇ ਨੀਲਾ ਰੰਗ ਨੀਲਮ ਸਟੋਨ ਤੋਂ ਹੈ, ਤੇ ਜਿਹੜੀਆਂ ਲਾਲ ਲਾਈਨਾਂ ਨੇ ਉਹ ਲਾਲ ਮੋਤੀ ਤੋਂ ਨੇ, ਤੇ ਵਿਚਕਾਰ ਜਿਹੜੀ ਬਾਣੀ ਲਿਖੀ ਹੋਈ ਹੈ ਉਹ ਫੇਰ ਸੋਨੇ ਦੀ ਸਿਆਹੀ ਨਾਲ ਲਿਖੀ ਹੋਈ ਹੈ, ਤੇ ਬਾਕੀ ਜਿਹੜੇ ਉਹ ਚਿੱਤਰ ਬਣੇ ਨੇ ਗੁਰੂ ਸਾਹਿਬ ਦੇ ਉਹ ਬਨਸਪਤੀ ਰੰਗਾਂ ਵਾਲੀ ਹੈਗੀ ਆ ਜਿਹੜੀ, ਉਹਨਾਂ ਤੋਂ ਬਣੇ ਹੋਏ ਨੇ।
ਹੂੰ। ਕਿੰਨਾ ਵਧੀਆ। ਹਾਂ,
ਸੋ ਇਹ ਚੀਜ਼ਾਂ ਨੇ ਜਿਹੜੀਆਂ ਨਾ ਇਹ ਗਾਉਣ ਵਾਲੀਆਂ ਨਹੀਂ, ਸੰਭਾਲਣ ਵਾਲੀਆਂ ਨੇ। ਤੇ ਕਿੰਨਾ ਸਮਾਂ ਲੱਗਿਆ ਹੋਏਗਾ ਆਹ ਇੱਕ ਇੱਕ ਪੰਨੇ ਤੇ ਚਿੱਤਰਕਾਰੀ ਕਰਨ ਲਈ, ਹੈ ਨਾ।
ਦੁਰਲਭ ਹੈ। ਵਾਹ।
ਸੋ ਇਹ ਹੁਣ ਇੱਕ ਇੱਥੋਂ ਗੱਲ ਹੋਰ ਸਮਝ ਆਉਂਦੀ ਹੈ ਵੀ ਸਾਡੇ ਸਿੱਖਾਂ 'ਚ ਬਾਣੀ ਲਈ ਕਿਹੋ ਜਿਹਾ ਪਿਆਰ ਸੀ, ਕਿ ਅੱਜ ਸਾਡਾ ਉਹੋ ਜਿਹਾ ਹੈ? ਜੇ ਇੰਨੇ ਮਹਿੰਗੇ ਰਤਨ ਧਾਤਾਂ ਸਟੋਨਸ ਨੂੰ ਆਲੇ ਦੁਆਲੇ ਸ਼ਿੰਗਾਰ ਕੇ ਵਿੱਚ ਫਿਰ ਬਾਣੀ ਨੂੰ ਸਜਾਉਂਦੇ ਨੇ, ਹੈ ਨਾ। ਸੋ ਇਹ ਕੀਮਤੀ ਕੀਮਤ ਦੇ ਮਤਲਬ ਮੁੱਲ ਦੇ ਹਿਸਾਬ ਨਾਲ ਉਹਨਾਂ ਦੇ ਅੰਦਰ ਕਿੱਡਾ ਮੁੱਲ ਸੀ ਬਾਣੀ ਦਾ, ਹੈ ਨਾ। ਤੇ ਜਿਹੜਾ ਇਹਦਾ ਅਧਿਆਤਮਿਕ ਮੁੱਲ ਆ ਉਹ ਤਾਂ ਮਿਣਿਆ ਹੀ ਨਹੀਂ ਜਾ ਸਕਦਾ, ਹੈ ਨਾ। ਸੋ ਗਿਣਤੀ ਤੋਂ ਪਰੇ ਹੈ। ਸੋ ਇਹ ਹੈ,
ਇੱਥੇ ਇੱਕ ਗੱਲ ਲਿਖੀ ਹੈ ਵੀ ਜਪ ਬਾਣੀ ਦੇ ਸਾਰੇ ਪਾਠ ਨੂੰ ਚਿੱਤਰਕਾਰੀ ਕੀਤੀ। ਇਹ ਸਾਰੀ ਬੀੜ, ਉਹ ਜਿਹੜਾ ਜਪਜੀ ਸਾਹਿਬ ਪਾਠ ਸਾਰਾ ਚਿੱਤਰਕਾਰੀ ਕੀਤਾ ਹੋਇਆ ਹੈ।
ਹਾਂਜੀ, ਇਸ ਦੇ ਵਿੱਚ ਦੋ ਪੰਨੇ ਇਸ ਤਰ੍ਹਾਂ ਦੇ ਨੇ ਤੇ ਬਾਕੀ ਜਪਜੀ ਸਾਹਿਬ ਦਾ ਪਾਠ ਹੈ ਨਾ ਜਿਹੜਾ ਸਾਰੇ ਦਾ ਸਾਰਾ ਚਿੱਤਰਕਾਰੀ 'ਚ ਹੈ ਕੀਤਾ ਹੋਇਆ ਹੈ।
ਹਾਂ, ਵਾਹ ਜੀ ਵਾਹ। ਫਰੋਜ਼ੇ ਵੀ ਲੱਗੇ ਇਹਦੇ ਵਿੱਚ, ਫਰੋਜ਼ਾ ਬਹੁਤ ਕੀਮਤੀ ਪੱਥਰ ਹੈ।
ਤੇ ਇਹ ਦੂਸਰਾ ਪੰਨਾ ਹੈ ਉਸੇ ਮਹਾਰਾਜ ਦੀ ਬੀੜ ਦਾ, ਇਹ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਪਈ ਹੋਈ ਹੈ ਬੀੜ।
ਵਾਹ।
ਤੇ ਇੱਕ ਆਹ ਹੋਰ ਬੀੜ ਹੈ, ਇਹ ਮਤਲਬ ਚਿੱਤਰਕਾਰੀ ਦੇ ਪੱਖ ਤੋਂ ਬਹੁਤ ਕਾਮ ਨਿਆਰੀ ਹੈ, ਤੇ ਇਹਦੇ 'ਚ ਸਾਰੀ ਦੀ ਸਾਰੀ ਮਹਿੰਗੀਆਂ ਧਾਤਾਂ ਰਤਨਾਂ ਤੋਂ ਚਿੱਤਰਕਾਰੀ ਹੈ ਜਿਹੜੀ ਕੀਤੀ ਹੋਈ ਹੈ, ਵਿੱਚ ਪਾਠ ਸੋਨੇ ਨਾਲ ਲਿਖਿਆ ਹੋਇਆ ਹੈ ਨਾ, ਦੇਖ ਰਹੇ ਹੋ ਨਾ। ਤੇ ਚਿੱਤਰਕਾਰੀ ਜਿਹੜੀ ਉਹ ਬਹੁਤ ਬਰੀਕੀ ਵਾਲੀ ਹੈ ਨਾ, ਇਹਨੂੰ ਫਾਈਨ ਆਰਟਸ ਵਾਲੇ ਨੇ ਜਿਹੜੇ ਨਾ ਮਿਨੀਏਚਰ ਕਹਿੰਦੇ ਨੇ, ਵੀ ਬਹੁਤ ਬਰੀਕ, ਪਤਾ ਨਹੀਂ ਬਰੱਸ਼ ਇੰਨਾ ਬਰੀਕ ਕਿਵੇਂ ਚਲਾਉਂਦੇ ਹੋਣਗੇ ਉਹ।
ਹੂੰ।
ਸੋ ਤੇ ਇਹ ਬੀੜ ਜਿਹੜੀ ਨਾ ਸਾਨੂੰ ਮਿਲੀ, ਇਹ ਆ ਜਿਹੜਾ ਮੈਂ ਲਿਖਿਆ ਵੀ ਪੱਖੋ ਕੇ ਬਰਨਾਲਾ, ਇਸ ਬੀੜ ਬਾਰੇ ਸਾਨੂੰ ਉਹਨਾਂ ਦੇ ਕਸਟੋਡੀਅਨ ਸੀ ਜਿਹੜੇ, ਉਹਨਾਂ ਨੇ ਇਹ ਦੱਸਿਆ, ਸੰਭਾਲ ਕਰਨ ਵਾਲੇ, ਕਹਿੰਦੇ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਅੰਗਰੇਜ਼ ਦਾ ਰਾਜ ਹੋ ਗਿਆ ਸੀ ਪੰਜਾਬ 'ਚ, ਤੇ ਕੋਈ ਬੰਦਾ ਜਿੱਥੇ ਜਿਹੜੇ ਇਲਾਕੇ 'ਚ ਰਹਿੰਦਾ, ਉਹਦੇ ਸੁਭਾਅ ਤੇ ਤੇ ਉਹਦੀਆਂ ਮਾਨਤਾਵਾਂ ਉੱਦਾਂ ਦੀਆਂ ਕੁਛ ਨਾ ਕੁਛ ਬਦਲ ਜਾਂਦੀਆਂ ਨੇ। ਉਸ ਅੰਗਰੇਜ਼ ਦੇ ਔਲਾਦ ਨਹੀਂ ਸੀ। ਉਹਨੇ ਕਿਸੇ ਨੂੰ ਪੁੱਛਿਆ ਵੀ ਮੇਰੇ ਔਲਾਦ ਨਹੀਂ ਤੇ ਮੈਂ ਕੀ ਕਰਾਂ? ਕਿਸੇ ਸਿੰਘ ਨੇ ਦੱਸਿਆ, ਕਹਿੰਦੇ ਵੀ ਤੁਸੀਂ ਐਦਾਂ ਕਰੋ, ਮਹਾਰਾਜ ਦੀ ਇੱਕ ਬਹੁਤ ਵਧੀਆ ਸੁੰਦਰ ਪਿਆਰੀ ਜਿਹੀ ਬੀੜ ਲਿਖਾਓ ਤੇ ਤੁਹਾਡੇ ਘਰੇ ਔਲਾਦ ਹੋ ਜਾਊ। ਹੁਣ ਐਦਾਂ ਦੀ ਬੀੜ ਲਿਖਣ ਲਈ ਤਾਂ ਸਾਲਾਂ ਦਾ ਸਮਾਂ ਲੱਗਣਾ ਸੀ। ਉਸ ਅੰਗਰੇਜ਼ ਨੇ ਮੰਨ ਕੇ ਬੀੜ ਲਿਖਾਉਣੀ ਸ਼ੁਰੂ ਕਰ ਦਿੱਤੀ ਤੇ ਉਸਦੇ ਘਰੇ ਔਲਾਦ ਹੋ ਗਈ।
ਵਾਹਿਗੁਰੂ।
ਤੇ ਫਿਰ ਇੱਕ ਬੀੜ ਉਹਨੇ ਮੰਗ ਲਈ ਲਿਖਾਈ, ਤੇ ਫਿਰ ਜਦੋਂ ਔਲਾਦ ਹੋਈ ਇੱਕ ਸ਼ੁਕਰਾਨੇ ਵਜੋਂ ਲਿਖਵਾਈ।
ਹਾਂ ਹਾਂ।
ਦੋ ਬੀੜਾਂ, ਇੱਕ ਮੈਨੂੰ ਮਿਲ ਗਈ, ਦੂਸਰੀ ਦਾ ਮੈਂ ਪਿੱਛਾ ਕਰਦਾ ਰਿਹਾ, ਇੱਥੇ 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 ਅੱਗੇ ਅੱਗੇ ਪੰਜ ਸੱਤ ਪਿੰਡਾਂ ਦੇ ਵਿੱਚ ਘੁੰਮਿਆ, ਅਖੀਰ ਪਤਾ ਲੱਗਿਆ ਵੀ ਉਹ ਗੋਇੰਦਵਾਲ ਸਾਹਿਬ ਅੰਗੀਠਾ ਸਾਹਿਬ 'ਚ ਚਲੀ ਗਈ ਹੈ ਬੀੜ।
ਧੰਨ ਗੁਰੂ ਰਾਮਦਾਸ।
ਹੁਣ ਇਹ ਨਹੀਂ ਪਤਾ ਵੀ ਉੱਥੋਂ ਸਿੱਖ ਰੈਫਰੈਂਸ ਲਾਇਬ੍ਰੇਰੀ 'ਚ ਆਈ ਹੈ ਜਾਂ ਬੋਲੇ ਸੋ ਨਿਹਾਲ ਹੋ ਗਿਆ, ਹੈ ਨਾ। ਸੋ ਇੱਦਾਂ ਦੀਆਂ ਨਾਇਬ ਬੀੜਾਂ ਨਾਲ ਵੀ ਇੱਦਾਂ ਦਾ ਭਾਣਾ ਵਾਪਰਿਆ। ਤੇ ਇਸ ਦਾ ਵਿੱਚ ਜਿਹੜਾ ਬਾਣੀ ਲਿਖਣ ਲਈ ਪੱਤਰੇ ਤਿਆਰ ਕੀਤੇ ਗਏ ਨੇ ਨਾ, ਇਹ ਮੈਨੂੰ ਹਾਲੇ ਤੱਕ ਸਿਰਫ ਦੋ ਕੁ ਬੀੜਾਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਆਪਣੀ ਲਾਈਨਦਾਰ ਕਾਪੀ ਵਾਂਗੂ ਐਦਾਂ ਪੰਨੇ ਵੀ ਤਿਆਰ ਕੀਤੇ ਨੇ ਲਾਈਨਾਂ ਲਾ ਕੇ। ਹੁਣ ਇੱਕ ਲਾਈਨ ਜਿਹੜੀ ਬਣਾਈ ਗਈ ਆ ਉਹਦੇ ਵਿੱਚ ਵੀ ਤਿੰਨ ਤਿੰਨ ਲਾਈਨਾਂ ਨੇ, ਦੋ ਲਾਲ ਨੇ ਤੇ ਵਿਚਕਾਰ ਸੁਨਹਿਰੀ ਲਾਈਨ ਲਾਈ ਹੋਈ ਹੈ ਨਾ ਚਾਰੇ ਪਾਸੇ, ਤੇ ਜਿਹੜੀ ਬੇਲ ਬਣਾਈ ਹੋਈ ਹੈ ਬੇਲ ਦੇ ਬਾਹਰ ਹਾਸ਼ੀਆ ਲਾਇਆ। ਸੋ ਸਾਰਾ ਇਹ ਕੀਮਤੀ ਧਾਤਾਂ ਰਤਨਾਂ ਤੋਂ ਬਣਿਆ ਹੋਇਆ ਹੈ ਨਾ।
ਸਰ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਵਿਖੇ ਅਟੈਕ ਹੋਇਆ, ਕਿ ਜਿਹੜੀ ਸਿੱਖ ਲਾਇਬ੍ਰੇਰੀ ਦੇ ਵਿੱਚ ਸਾਡੇ ਕੋਲ ਪਹਿਲਾਂ ਇਤਿਹਾਸ, ਸਿੱਖ ਇਤਿਹਾਸ ਜਾਂ ਗੁਰੂ ਸਾਹਿਬ ਹੋਣਾਂ ਦੇ ਸਰੂਪ ਜਾਂ ਕੁਝ ਵੀ ਪਿਆ ਸੀ, ਕਿ ਅੱਜ ਵੀ ਕੁਝ ਸਾਨੂੰ ਬਚਿਆ ਮਿਲਿਆ ਕਿ ਉਹ ਸਾਰਾ ਸੜ ਕੇ ਉਹਦੀ ਲਾਇਬ੍ਰੇਰੀ ਦੇ ਵਿੱਚ ਸੁਆਹ ਹੋ ਗਿਆ ਜੀ?
ਨਹੀਂ, ਉਹ ਸਾਰੇ ਦੇ ਸਾਰੇ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਜ਼ਾਇਆ ਨਹੀਂ ਹੋਈਆਂ, ਕੁਝ ਹੋਈਆਂ ਨੇ ਤੇ ਕੁਝ ਬੀੜਾਂ ਇੱਕ ਅੱਧ ਕਮਰੇ ਦੇ ਵਿੱਚ ਨਾ ਸੰਭਾਲੀਆਂ ਪਈਆਂ ਸੀ।
ਹਾਂਜੀ ਹਾਂਜੀ।
ਉਹ ਉਹਨਾਂ ਨੇ ਸਿਰਫ ਤਾਲਾ ਲਾ ਲਿਆ ਸੀਗਾ ਫੌਜ ਨੇ, ਮਿਲਟਰੀ ਨੇ, ਤੇ ਉਹ ਜਦੋਂ ਫਿਰ ਸਾਨੂੰ ਹੈਂਡਓਵਰ ਕੀਤਾ ਸਾਰਾ ਕੁਛ ਮਤਲਬ ਪ੍ਰਬੰਧ ਨੂੰ, ਤਾਂ ਫਿਰ ਉਹਨਾਂ ਨੇ ਉਹ ਕਮਰਾ ਉਸੇ ਤਰ੍ਹਾਂ ਖੋਲ੍ਹ ਦਿੱਤਾ। ਸ਼ਾਇਦ ਦੋ ਸੌ ਜਾਂ ਕੁਛ ਇੱਦਾਂ ਦੀ ਗਿਣਤੀ ਹੈ ਬੀੜਾਂ ਦੀ, ਉਹ ਮਿਲ ਵੀ ਗਈਆਂ ਸੀਗੀਆਂ ਤੇ ਕੁਛ ਵਾਪਸ ਆਇਆ। ਤੇ ਇਹ ਮਤਲਬ ਸਾਰੇ ਦਾ ਸਾਰਾ ਫਸਟ ਫਲੋਰ 'ਤੇ ਜ਼ਿਆਦਾ ਨੁਕਸਾਨ ਹੋਇਆ, ਗਰਾਊਂਡ ਫਲੋਰ 'ਤੇ ਕੁਝ ਬਚਿਆ ਸੀਗਾ। ਤੇ ਸੋ ਆਹ ਇੱਕ ਬੀੜ ਹੈ ਜਿਹਦਾ ਹਰ ਪੰਨਾ ਇਸ ਤਰ੍ਹਾਂ ਤਿਆਰ ਕੀਤਾ ਗਿਆ ਪਾਠ ਲਿਖਣ ਲਈ, ਬਾਣੀ ਲਿਖਣ ਲਈ।
ਬਹੁਤ
ਤੇ ਆਹ ਹੈਗੀ ਆ ਸਧਾਰਨ, ਫਿਰ ਆਪਾਂ ਗੱਲ ਕਰਦੇ ਨਾ ਸਹਿ ਸਧਾਰਨ ਜਿਹੀ ਚਿੱਤਰਕਾਰੀ। ਹੁਣ ਇਹਦੇ 'ਚ ਲਿਖਾਰੀ ਨੇ ਕੀ ਕੀਤਾ, ਸਿਰਫ ਕਾਲੀ ਸਿਆਹੀ ਨਾਲ ਇੱਕ ਚਿੱਤਰ ਬਣਾ ਲਏ, ਹੈ ਨਾ, ਕੋਈ ਰੰਗਦਾਰ ਕੋਈ ਮਹਿੰਗਾ ਚੀਜ਼ ਨਹੀਂ ਲਾਈ, ਪਰ ਸੁੰਦਰਤਾ ਤਾਂ ਬਣਾ ਲਈ ਨਾ।
ਡਿਜ਼ਾਈਨ ਕਰ ਸੁੰਦਰਤਾ ਬਣਾ।
ਆਪਣੇ ਵੱਲੋਂ ਯਤਨ ਕੀਤਾ ਵੀ ਮੈਂ ਸੁੰਦਰ ਬਾਣੀ ਲਈ ਇੱਕ ਪਿਆਰ ਸੀ ਉਹਦੇ ਅੰਦਰ।
ਦੋ ਰੰਗ ਯੂਜ਼ ਕੀਤੇ ਹਨ ਨਾ ਸਿਰਫ, ਇੱਕ ਬਲੈਕ, ਇੱਕ ਕਾਲਾ ਲਾਲ।
ਕਾਲਾ ਤਾਂ ਹੋਣਾ ਹੀ ਸੀ, ਕਾਲੀ ਕਾਲਾ ਰੰਗ ਤਾਂ ਹੋਣਾ ਹੀ ਸੀ, ਕਿਉਂਕਿ ਕਾਲੇ ਨਾਲ ਸਾਰੀ ਲਿਖਤ ਹੋਣੀ ਸੀ। ਸਿਰਫ ਹਾਸ਼ੀਆ ਆਦਿਕ ਲਾਲ ਨਾਲ ਲਾ ਲਿਆ ਤੇ ਸਜਾਵਟ। ਇਸ ਵਿੱਚ ਕਈ ਕੀ ਕਰਦੇ ਸੀ, ਸਿਰਫ ਇੱਦਾਂ ਦੀਆਂ ਲਾਈਨਾਂ ਲਾ ਕੇ ਵੀ ਚਿੱਤਰਕਾਰੀ ਦਾ ਕੰਮ ਸਾਰ ਲੈਂਦੇ ਸੀ। ਤੇ ਕਈਆਂ ਨੂੰ ਫਿਰ ਕੁਛ ਵੀ ਨਹੀਂ ਸੀ ਮਿਲਦਾ, ਉਹ ਕੀ ਕਰਦੇ ਸੀ ਨਾ, ਕਿਤੋਂ ਉਹਨਾਂ ਨੂੰ ਤਸਵੀਰ ਮਿਲ ਗਈ ਕੋਈ ਪਹਿਲਾਂ ਦੀ ਬਣੀ ਹੋਈ ਚਿੱਤਰ, ਹੈ ਨਾ, ਉਹ ਫਿਰ ਮਾੜ ਬੀੜ ਦੇ ਵਿੱਚ ਚਿਪਕਾ ਲੈਂਦੇ ਸੀ ਪੰਨੇ ਜਪਜੀ ਬਾਣੀ ਤੋਂ ਅੱਗੇ, ਜਪ ਸਾਹਿਬ ਤੋਂ ਪਹਿਲਾਂ। ਤੇ ਆਹ ਚਿਪਕਾਈ ਹੋਈ ਆ, ਤੁਸੀਂ ਦੇਖ ਰਹੇ ਹੋ ਨਾ, ਉਹਦਾ ਚਿੱਤਰ ਵਾਲੇ ਪੰਨੇ ਦਾ ਰੰਗ ਹੋਰ ਹੈ ਤੇ ਦੂਸਰੇ ਦਾ ਹੋਰ ਹੈ। ਜਿਲਦਾਂ ਵੀ ਮਹਾਰਾਜ ਦੀਆਂ ਬਹੁਤ ਵਧੀਆ ਸਜਾਈਆਂ ਜਾਂਦੀਆਂ ਸੀ।
ਹੂੰ।
ਤੇ ਆਹ ਦੇਖੋ ਹੁਣ ਦੋ ਇੱਕੋ ਜਿਲਦ ਦੇ ਦੋ ਪਾਸੇ ਨੇ ਇਹ। ਤੇ ਇਸ ਜਿਲਦ ਦੇ ਉੱਪਰ ਜਿਹੜੀ ਕਢਾਈ ਕੀਤੀ ਹੈ ਨਾ, ਉਹਨੂੰ ਕਹਿੰਦੇ ਨੇ ਸੁੱਚੀ ਜਰੀ। ਜਾਣਦੇ ਹੋ ਸੁੱਚੀ ਜਰੀ ਕੀ ਹੁੰਦੀ ਹੈ?
ਨਹੀਂ ਜੀ।
ਸੋਨੇ ਚਾਂਦੀ ਦੀਆਂ ਤਾਰਾਂ ਤੋਂ ਕੀਤੀ ਹੋਈ ਕਢਾਈ,
ਹੂੰ, ਸੱਚੀ ਗੱਲ।
ਇਹ ਸੁੱਚੀ ਜਰੀ ਹੈ। ਸੋਨੇ ਜਾਂ ਚਾਂਦੀ ਦੀਆਂ ਤਾਰਾਂ ਬਣਾਈਆਂ ਜਾਂਦੀਆਂ ਸੀ ਤੇ ਉਸ ਨਾਲ ਫਿਰ ਜਿਹੜੀ ਕਢਾਈ ਕੀਤੀ ਜਾਂਦੀ ਸੀ, ਇਹ ਉਹ ਹੈ, ਬਹੁਤ ਸੁੰਦਰ ਹੈ, ਬਹੁਤ ਕੀਮਤੀ ਸੀ। ਤੇ ਸਾਡੇ ਸਿੱਖਾਂ ਦਾ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰ ਲੈਣਾ, ਵੈਸੇ ਕਈ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਬੀੜ ਮੈਂ ਦੋ ਹਜ਼ਾਰ ਛੇ 'ਚ ਦਰਸ਼ਨ ਕੀਤੇ ਸੀ, ਉਦੋਂ ਫੋਟੋ ਲਈ ਸੀ, ਤੇ ਮੈਂ ਵੀਹ ਸੌ ਬਾਈ 'ਚ ਇਸੇ ਸਥਾਨ 'ਤੇ ਫੇਰ ਗਿਆ ਤੇ ਇਸੇ ਬੀੜ ਦੀ ਜਦੋਂ ਜਿਲਦ ਦੇਖੀ ਤਾਂ ਆਹ ਜਿਲਦ ਉਹਦੇ 'ਤੇ ਨਹੀਂ ਸੀ, ਲਾਲ ਰੰਗ ਦੀ ਵੈਲਵਟ ਲੱਗੀ ਹੋਈ ਸੀਗੀ, ਜਿਹੜੀ ਸਧਾਰਨ ਵੈਲਵਟ ਆਉਂਦੀ ਹੈ ਨਾ ਲਾਲ ਰੰਗ ਦੀ, ਉਹ ਲੱਗੀ ਹੋਈ ਸੀ।
ਵਾਹਿਗੁਰੂ।
ਤੇ ਆਹ ਜਿਲਦ ਮੈਂ ਪੁੱਛਿਆ ਸੀ ਵੀ ਇਹਦੀ ਹੋਰ ਜਿਲਦ ਸੀ ਪਹਿਲਾਂ, ਉਹ ਕਿੱਥੇ ਹੈ? ਉਹਨਾਂ ਕੋਲ ਕੋਈ ਢੁਕਵਾਂ ਜਵਾਬ ਨਹੀਂ ਸੀ ਵੀ ਉਹਨਾਂ ਨੇ ਰੱਖੀ ਹੈ, ਸੰਭਾਲੀ ਹੈ ਜਾਂ ਉਤਾਰ ਦਿੱਤੀ। ਸੋਨੇ ਦੀਆਂ ਵੀ ਜਿਲਦਾਂ ਚੜ੍ਹਦੀਆਂ ਸੀ। ਐਸ ਬੀੜ ਦੀ ਜਿਲਦ ਤੇ ਸਾਰਾ ਸੋਨੇ ਦਾ ਪੱਤਰਾ ਚੜ੍ਹਿਆ ਹੋਇਆ ਹੈ। ਤੇ ਇਹ ਦੱਸਿਆ ਜਾ ਰਿਹਾ ਵੀ ਇਸ ਬੀੜ ਦੀ ਜਿਲਦ ਤੇ ਤਿੰਨ ਤੋਂ ਪੰਜ ਕਿਲੋ ਸੋਨਾ ਲੱਗਿਆ ਹੋਇਆ ਹੈ। ਚਮੜੇ ਦੀਆਂ ਜਿਲਦਾਂ, ਸਾਡੇ ਕਈ ਐਸੇ ਅੰਦਰ ਅੰਦਰ ਸਿੱਖਾਂ ਦੇ ਵਿੱਚ ਕਈ ਨਾ ਸੈਕਟ ਨੇ, ਸਬ ਸੈਕਟ ਕਹਿ ਲਓ, ਉਹ ਕਹਿੰਦੇ ਨੇ ਵੀ ਚਮੜੇ ਦੀ ਬੈਲਟ ਪਾ ਕੇ ਵੀ ਮਹਾਰਾਜ ਦੇ ਥਾਪਿਆ ਨਹੀਂ ਸਜਣਾ ਚਾਹੀਦਾ, ਹੈ ਨਾ। ਤੇ ਚਮੜੇ ਤੋਂ ਬਿਨਾਂ ਤਾਂ ਸਾਡਾ ਸਰੀਰ ਹੀ ਨਹੀਂ, ਹੱਡ ਚੰਮ ਤਨ ਮਾਸ ਹੈ ਨਾ, ਇਹੀ ਹੈ ਨਾ ਜਿਹੜਾ ਤਨ ਬਣਿਆ ਹੋਇਆ ਨਾ, ਇਹਦੇ 'ਚ ਹੱਡ ਨੇ, ਚੰਮ ਹੈ ਤੇ ਮਾਸ ਹੈ, ਮਿੱਝ ਹੈ ਨਾ, ਆਹੀ ਚੀਜ਼ਾਂ ਨੇ, ਹੋਰ ਤਾਂ ਕੁਛ ਹੈ ਨਹੀਂ। ਇਸ ਕਰਕੇ ਮਾਸ ਤੋਂ ਦੂਰ ਨਹੀਂ ਹੋਇਆ ਜਾ ਸਕਦਾ। ਆਹ ਚਮੜੇ ਦੀ ਜਿਲਦਾਂ ਨੇ ਮਹਾਰਾਜ ਦੀਆਂ ਬੀੜਾਂ ਦੀਆਂ, ਇਹ ਇਸ ਕਰਕੇ ਬਣਾਈਆਂ ਜਾਂਦੀਆਂ ਸੀ ਵੀ ਇਹ ਚਮੜਾ ਬਹੁਤ ਲੌਂਗ ਲਾਈਫ ਵਾਲਾ ਹੁੰਦਾ ਹੈ, ਟਿਕਾਊ ਹੈ, ਜ਼ਿਆਦਾ ਸਮਾਂ ਬਣੀ ਰਹਿੰਦੀ ਹੈ। ਇਹਦੇ ਉੱਪਰ ਵੀ ਫਿਰ ਕੁਛ ਧਾਤਾਂ ਦੇ ਪੱਤਰੇ ਆਦਿ ਨਾ ਬਣਾ ਕੇ ਉਹਦੇ 'ਤੇ ਸੁੰਦਰਤਾ ਲਈ ਡਿਜ਼ਾਈਨ ਕੀਤਾ ਜਾਂਦਾ ਸੀ। ਫਿਰ ਜਿਹੜੇ ਲਿਖਾਰੀ ਹੁੰਦੇ ਸੀ ਨਾ, ਉਹ ਪੰਛੀਆਂ ਵਾਂਗੂ ਉਡਾਰੀਆਂ ਮਾਰਦੇ ਸੀ, ਭਾਵਨਾ ਉਹਨਾਂ ਦੀ ਇੱਦਾਂ ਦੀ ਹੁੰਦੀ ਸੀ। ਉਹ ਚੱਲਦੇ ਚੱਲਦੇ ਜਿਹਦਾ ਇੱਕ ਓਂਕਾਰ ਮਹਾਰਾਜ ਦਾ ਬਣਾਉਂਦੇ ਸੀ ਨਾ, ਜਿੱਥੇ ਵੀ ਕਿਤੇ ਮੰਗਲਾਚਰਨ ਲਈ ਜਾਂ ਕਿਤੇ, ਉਹ ਫਿਰ ਇੱਕ ਓਂਕਾਰ ਨੂੰ ਇੱਦਾਂ ਚਿੱਤਰ ਲੈਂਦੇ ਸੀਗੇ, ਜਿਵੇਂ ਤੁਸੀਂ ਵੇਖ ਰਹੇ ਹੋ ਇਹ ਵੱਖ-ਵੱਖ ਬੀੜਾਂ ਦੇ ਵਿੱਚੋਂ ਨਾ ਇੱਕ ਓਂਕਾਰ ਦੇ ਰੂਪ ਲਏ ਹੋਏ ਨੇ। ਸੋ ਇਹ ਇੱਕ ਸੁੰਦਰਤਾ ਜਾਂ ਮਤਲਬ ਸੁਹਜਾਤਮਿਕ ਪੱਖ ਦਾ ਇੱਕ ਅੰਗ ਹੈ। ਅਕਾਦਮਿਕ ਅਧਿਐਨ ਲਈ ਆਹ ਆਪਾਂ ਗੱਲਾਂ ਦੀ ਅੱਗੇ ਦੇਖਾਂਗੇ ਜਾ ਕੇ, ਜਿਹੜੀਆਂ ਜਿਹੜੀਆਂ ਹੁਣ ਆਪਾਂ ਨੇ। ਤੇ ਗੁਰੂ ਸਾਹਿਬ ਦੇ ਨਿਸ਼ਾਨ ਆਹ ਤੁਸੀਂ ਵੇਖ ਰਹੇ ਹੋ ਨਾ, ਉਹੀ ਚਿੱਤਰਕਾਰੀ ਹੈ ਤੇ ਨੀਚੇ ਗੁਰੂ ਅਰਜਨ ਦੇਵ ਜੀ ਦੇ ਆਪਣੇ ਹੱਥ ਦੇ ਨਿਸ਼ਾਨ ਨੇ।
ਦੇਖ ਰਹੇ ਹੋ, ਇਹ ਤੁਹਾਨੂੰ ਥੋੜਾ ਪੜ੍ਹਨ 'ਚ ਮੁਸ਼ਕਲ ਆ ਰਹੀ ਹੋਏਗੀ। ਇਹ ਮੂਲ ਮੰਤਰ ਲਿਖਿਆ ਹੋਇਆ ਪੂਰਾ, ਕਿਉਂਕਿ ਪੱਤਰਾ ਬਹੁਤ ਪੁਰਾਣਾ ਹੈ ਤੇ ਇੱਕ ਉਹਦੇ ਤੇ ਉਹਨੂੰ ਪ੍ਰੀਜ਼ਰਵ ਕਰ ਲਿਆ, ਉੱਪਰ ਇੱਕ ਪੇਪਰ ਦੀ ਨਾ ਜਿਵੇਂ ਬਟਰ ਪੇਪਰ ਹੁੰਦਾ ਉਹਦੀ ਲੇਅਰ ਲੱਗੀ ਹੋਈ ਹੈ, ਇਸ ਕਰਕੇ ਉਹ ਪੂਰਾ ਪੱਤਰਾ ਫੋਟੋ ਆ ਦੇਖੋ ਉਹਦੀ ਇੰਨੀ ਵਧੀਆ ਨਹੀਂ ਆ ਸਕੀ। ਤੇ ਇਹ ਪੂਰੇ ਗੁਰੂ ਅਰਜਨ ਸਾਹਿਬ ਦੇ ਖਾਲੀ ਥਾਂ ਹੈ ਜਿਹੜੀ ਨੀਚੇ ਇਹਦੇ 'ਚ ਨਿਸ਼ਾਨ ਨੇ ਇੱਕ ਓੰਕਾਰ ਤੋਂ ਲੈ ਕੇ ਨੀਚੇ ਗੁਰਪ੍ਰਸਾਦ ਤੱਕ। ਤੇ ਆਹ ਜਿਹੜੇ ਨਿਸ਼ਾਨ ਹੈਗੇ ਨੇ ਇਹ ਨੇ ਗੁਰੂ ਹਰਰਾਏ ਸਾਹਿਬ ਦੇ, ਇਹ ਪਟਿਆਲੇ ਪਈ ਹੋਈ ਹੈ ਬੀੜ, ਉਸ ਦੇ ਵਿੱਚ ਨਿਸ਼ਾਨ ਨੇ।
ਹੂੰ।
ਤੇ ਹੁਣ ਤੁਸੀਂ ਇਹ ਤੇ ਇਹ ਤੁਹਾਨੂੰ ਦੇਖਣ ਨੂੰ ਲਗਭਗ ਇੱਕੋ ਜਿਹੇ ਲੱਗਣਗੇ। ਇਹ ਨੌਵੇਂ ਪਾਤਸ਼ਾਹ ਦੇ ਨਿਸ਼ਾਨ ਨੇ ਗੁਰੂ ਤੇਗ ਬਹਾਦਰ ਜੀ ਦੇ। ਹੁਣ ਕੀ ਅੰਤਰ ਹੈ? ਨੌਵੇਂ ਪਾਤਸ਼ਾਹ ਆਪਣੇ ਨਿਸ਼ਾਨਾਂ ਦੇ ਵਿੱਚ ਨਾ ਇੱਕ ਓੰਕਾਰ ਗੁਰੂ ਸੱਤ ਸਤਨਾਮ ਕਰਤਾ ਪੁਰਖ ਇੱਦਾਂ ਫਿਰ ਉਹ ਮੂਲ ਮੰਤਰ ਲਿਖਦੇ ਸੀ। ਪਰ ਜਿਹੜਾ ਪਹਿਲਾ ਇਹਦੇ ਵਿੱਚ ਗੁਰੂ ਸੱਤ ਨਹੀਂ। ਤੁਹਾਡੇ ਇੱਥੇ ਲਾਇਬ੍ਰੇਰੀ 'ਚ ਪਈ ਹੋਣੀ ਹੈ ਹੁਕਮਨਾਮੇ, ਡਾਕਟਰ ਗੰਡਾ ਸਿੰਘ ਦੀ ਐਡਿਟ ਕੀਤੀ ਹੋਈ ਆ ਪੁਸਤਕ, ਹੈ ਨਾ। ਉਹਦੇ 'ਚ ਤੁਸੀਂ ਦੇਖਿਓ ਨੌਵੇਂ ਪਾਤਸ਼ਾਹ ਦੇ ਮੇਰੇ ਖਿਆਲ ਦਸ ਬਾਰਾਂ ਹੁਕਮਨਾਮੇ ਹੈਗੇ ਨੇ ਲਾਏ ਹੋਏ, ਉਹ ਸਾਰਿਆਂ ਦੇ ਵਿੱਚ ਤੁਹਾਨੂੰ ਗੁਰੂ ਸੱਤ ਪਾਠ ਮਿਲੇਗਾ, ਪਰ ਇਸ ਦੇ ਵਿੱਚ ਨਹੀਂ ਹੈ। ਸੋ ਇਹ ਜਿਹੜੀ ਬੀੜ ਆ ਉਹ ਸੱਤਵੇਂ ਪਾਤਸ਼ਾਹ ਦੇ ਵੇਲੇ ਦੀ ਹੈ, ਤੇ ਇਸ ਕਰਕੇ ਉਸ ਦਾ ਮੰਨਿਆ ਜਾ ਸਕਦਾ ਵੀ ਸੱਤਵੇਂ ਪਾਤਸ਼ਾਹ ਦੇ ਨਿਸ਼ਾਨ ਨੇ। ਹਾਂਜੀ।
ਸਰ, ਜਿਹੜੀ ਗੁਰੂ ਅਰਜਨ ਦੇਵ ਸਾਹਿਬ ਜੀ ਬੀੜ ਹੈ ਪਿੱਛੇ ਦਿਖਾਈ ਤੁਸੀਂ, ਉਹਦੇ 'ਚ ਰਾਗਮਾਲਾ ਹੈ ਪਿੱਛੇ?
ਰਾਗਮਾਲਾ ਨਾ ਇੱਕ ਬਹੁਤ ਵੱਡਾ ਸਾਡੇ ਲਈ ਜਿਵੇਂ ਕਹਿ ਲਓ ਨਾ ਇਸ਼ੂ ਬਣ ਗਿਆ, ਹਾਲਾਂਕਿ ਸਿੱਖਾਂ ਦਾ ਇਸ਼ੂ ਹੈ ਨਹੀਂ ਇਹ, ਹੈ ਨਾ, ਸਾਡਾ ਇਸ਼ੂ ਨਹੀਂ।
ਨਹੀਂ ਨਹੀਂ, ਪਰ ਹੈ ਕਿਉਂ ਨਹੀਂ
ਮੈਂ ਦੱਸ ਦੇਣਾ ਵੀ ਇਹ ਰਾਗਮਾਲਾ ਇਹ ਸਾਰੀਆਂ ਚੀਜ਼ਾਂ ਨੇ ਨਾ ਸਾਨੂੰ ਮੂਲ ਨਾਲੋਂ ਅਸਲ ਜਿਹੜੀ ਹੈਗੀ ਆ ਸਾਡੀ ਧਾਰਾ 'ਚ ਜਿਹੜਾ ਵਹਿਣ 'ਚ ਸਿੱਖਾਂ ਨੇ ਚੱਲਣਾ ਉਸ ਨਾਲੋਂ ਤੋੜਨ ਦਾ ਯਤਨ ਹੈ। ਰਾਗਮਾਲਾ, ਦਸਮ ਗ੍ਰੰਥ ਦਾ ਮੁੱਦਾ, ਇਹ ਸਾਰੇ ਨਾ ਸਾਡੀ ਬਿਰਤੀ ਨੂੰ ਤੋੜਨ ਦੀਆਂ ਗੱਲਾਂ ਨੇ, ਜੋੜਨ ਵਾਲੀ ਕੋਈ ਗੱਲ ਨਹੀਂ ਇਹਦੇ 'ਚ, ਹੈ ਨਾ।
ਬਿਲਕੁਲ।
ਤੇ ਮਹਾਰਾਜ ਦੀਆਂ ਜਿੰਨੀਆਂ ਵੀ ਬੀੜਾਂ, ਮੈਂ ਹੁਣ ਤੱਕ ਛੇ ਸੌ ਬੀੜ ਮੇਰੇ ਕੰਪਿਊਟਰ 'ਚ ਹੈ, ਤੇ ਉਹਨਾਂ ਦੇ ਵਿੱਚ ਮੈਨੂੰ ਲੱਗਦਾ ਹੈ ਪੰਜ ਸੌ ਨੱਬੇ ਬੀੜਾਂ 'ਚ ਰਾਗਮਾਲਾ ਹੈ। ਦਸ ਕੁ ਹੋਣਗੀਆਂ ਜਿਹੜੀਆਂ ਬੀੜਾਂ ਦੇ ਵਿੱਚ ਰਾਗਮਾਲਾ ਨਹੀਂ ਹੈ, ਤੇ ਉਹਦੇ ਵਿੱਚ ਵੀ ਰਾਗਮਾਲਾ ਹੈ।
ਉਹਦੇ ਵਿੱਚ
ਸੋ ਇਸ ਕਰਕੇ ਇਹ ਰਾਗਮਾਲਾ ਵਾਲੇ ਮੁੱਦਿਆਂ 'ਤੇ ਨਾ ਤੁਸੀਂ ਆਪਣੇ ਆਪ ਵਕਤ ਜਾਇਆ ਨਾ ਕਰਿਓ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਸਲਾਹ ਦਿੰਦਾ, ਇਹਨਾਂ ਚੀਜ਼ਾਂ 'ਚ ਨਾ ਜਦ ਤੁਸੀਂ ਹੋਰ ਪਾਸੇ ਲਾਓ, ਬੜੇ ਹੋਰ ਕੰਮ ਨੇ ਕਰਨ ਵਾਲੇ, ਹੈ ਨਾ।
ਤਿੰਨ ਚਾਰ ਮੁੱਦੇ ਹੈਗੇ ਆ। ਬਿਲਕੁਲ।
ਜਿਹੜੇ ਵਿਵਾਦ ਵਾਲੇ ਮੁੱਦੇ ਜੇ ਦਸ ਨੇ ਨਾ, ਤਾਂ ਸੌ ਮੁੱਦਾ ਹੋਰ ਵੀ ਹੈ, ਤੁਸੀਂ ਨੱਬੇ 'ਤੇ ਗੱਲ ਕਰ ਲਓ, ਜ਼ਰੂਰੀ ਨਹੀਂ ਉਹ ਦਸਾਂ ਨੂੰ ਅੱਗੇ ਲੈ ਕੇ ਆਉਣਾ। ਪ੍ਰਾਇਰਟੀ ਨਾ ਦਿਓ ਇਹਨਾਂ ਨੂੰ, ਇਹ ਉਲਝਣ ਤਾਣੀ ਤੋਂ ਬਿਨਾਂ, ਖੁਆਰੀ ਤੋਂ ਬਿਨਾਂ ਹੋਰ ਕੁਛ ਨਹੀਂ।
ਬਿਲਕੁਲ ਸਹੀ ਗੱਲ।
ਤੇ ਇਹ ਨੌਵੇਂ ਪਾਤਸ਼ਾਹ ਦੇ, ਉਹ ਸੱਤਵੇਂ ਸੀ, ਤੇ ਇਹ ਦਸਮ ਪਾਤਸ਼ਾਹ ਦੇ ਨਿਸ਼ਾਨ ਨੇ ਗੁਰੂ। ਇਹ ਮੈਨੂੰ ਹੱਥ ਲਿਖਤ ਬੀੜਾਂ ਚੋਂ ਜੋ ਮਿਲਿਆ ਮੈਂ ਉਹ ਤੁਹਾਨੂੰ ਦੱਸ ਰਿਹਾ।
ਤੇ ਇਹਦੀ ਥੋੜ੍ਹਾ ਜਿਹਾ ਲਿਖਾਈ ਦੇ ਵਿੱਚ ਅੰਤਰ ਹੈ ਨਾ, ਭੇਦ ਹੈ, ਵੱਖਰੀ ਤਰ੍ਹਾਂ ਦੀ ਆ ਗਈ। ਤੇ ਦਸਮ ਪਾਤਸ਼ਾਹ ਦੇ ਨਿਸ਼ਾਨਾਂ ਦੀ ਇੱਕ ਵੱਖਰੀ ਨਿਸ਼ਾਨੀ ਹੈ, ਉਹ ਤੁਸੀਂ ਕਿਤੇ ਵੀ ਵੇਖੋਗੇ ਤੁਹਾਨੂੰ ਉਹ ਮਿਲ ਜਾਏਗੀ। ਇੱਕ ਓਂਕਾਰ ਤੋਂ ਉੱਪਰ ਨਾ ਦੋ ਚਿੰਨ੍ਹ ਲੱਗੇ ਹੋਏ ਨੇ, ਲੱਗੇ ਨੇ ਨਾ, ਤੇ ਇੱਕ ਹੈ ਬਿੰਦੀ ਤੇ ਦੂਸਰਾ ਕੀ ਹੈ?
ਆਹੋ, ਹਾਂਜੀ। ਜਮਾ ਦਾ ਨਿਸ਼ਾਨ ਕਹਿ ਲਓ ਜਾਂ ਕ੍ਰਾਸ ਕਹਿ ਲਓ, ਜਾਂ ਤੁਸੀਂ ਦੱਸੋ ਕੀ ਹੈ।
ਹਾਂ, ਤੇ ਆਮ ਤੌਰ ਤੇ ਇਹਨੂੰ ਜਮ੍ਹਾਂ ਦਾ ਨਿਸ਼ਾਨ ਹੀ ਮੰਨਦੇ ਨੇ, ਪਲੱਸ ਦਾ ਨਿਸ਼ਾਨ ਮੰਨਦੇ ਨੇ, ਹਨਾ। ਪਰ ਇਹ ਪਲੱਸ ਦਾ ਨਿਸ਼ਾਨ ਨਹੀਂ। ਇਹਦੇ 'ਚ ਤੁਸੀਂ ਦੇਖੋ ਜਿਹੜੀ ਪਲੱਸ ਦੇ ਵਿੱਚ ਨੀਚੇ ਵਾਲੀ ਡੰਡੀ ਹੈ ਨਾ, ਉਹ ਥੋੜ੍ਹੀ ਜਿਹੀ ਸੱਜੇ ਹੱਥ ਨੂੰ ਟੇਢੀ ਹੋ ਰਹੀ ਹੈ, ਹਨਾ, ਹੋ ਰਹੀ ਹੈ ਨਾ।
ਮੁੜੀ ਹੋਈ, ਟੇਢੀ ਹੋ ਰਹੀ, ਬਿਲਕੁਲ ਹੋ ਰਹੀ। ਹਾਂ, ਹੋ ਰਹੀ।
ਇਹ ਜਿੱਥੇ ਵੀ ਮਿਲਣਗਾ ਤੁਹਾਨੂੰ ਇਹ ਨਿਸ਼ਾਨ ਨਾ, ਉਹਦੇ 'ਚ ਨੀਚੇ ਵਾਲੀ ਜਿਹੜੀ ਡੰਡੀ ਹੈ ਉਹ ਟੇਢੀ ਮਿਲੇਗੀ। ਅਸਲ 'ਚ ਇਹ ਜਮ੍ਹਾਂ ਦਾ ਨਹੀਂ, ਇਹ ਕਟਾਰ ਦਾ ਨਿਸ਼ਾਨ ਹੈ।
ਅੱਛਾ,
ਬਿੰਦੀ ਤੇ ਕਟਾਰ ਦਾ ਨਿਸ਼ਾਨ ਦਸਮ ਪਾਤਸ਼ਾਹ ਆਪਣੇ ਨਿਸ਼ਾਨਾਂ ਨਾਲ ਜ਼ਰੂਰ ਲਾਉਂਦੇ ਸੀਗੇ। ਇਹ ਉਹਨਾਂ ਦਾ ਇੱਕ ਜਿਵੇਂ ਕਹਿ ਲਓ ਨਾ ਸਿੰਬਲ ਵੀ ਸੀ, ਚਿੰਨ੍ਹ ਵੀ ਹੈ ਉਹਨਾਂ ਦਾ।
ਕਟਾਰ। ਉੱਪਰਲਾ ਹਿੱਸਾ ਵੱਡਾ ਵੀ ਹੈ।
ਹਾਂਜੀ,
ਉੱਪਰਲਾ ਹਿੱਸਾ ਜਿਹੜਾ ਅ, ਉੱਪਰਲਾ ਜਿਹੜਾ ਥੱਲੇ ਮੁੜਿਆ ਹੈ ਨਾ, ਉੱਪਰਲਾ ਹਿੱਸਾ ਥੋੜਾ ਜਿਹਾ ਉਹਦੇ ਨਾਲੋਂ।
ਉਹ ਥੋੜ੍ਹਾ ਬਹੁਤ ਲਿਖਤ 'ਚ ਵੀ ਕਈ ਵਾਰੀ ਹੱਥ ਨਾਲ ਹੋ ਜਾਂਦਾ, ਪਰ ਇਹ ਕਟਾਰ ਦਾ ਨਿਸ਼ਾਨ ਬਣਾਇਆ ਹੋਇਆ ਹੈ ਨਾ, ਤੇ ਇਹ ਚਿੰਨ੍ਹ ਹੈ। ਸੋ ਇਹ ਚਿੰਨ੍ਹ ਦਸਮ ਪਾਤਸ਼ਾਹ ਨੇ ਆਪਣੇ ਨਿਸ਼ਾਨਾਂ ਲਈ ਵਰਤਿਆ ਹੈਗਾ, ਤੇ ਇੱਥੋਂ ਪਤਾ ਲੱਗ ਜਾਂਦਾ ਵੀ ਇਹ ਨਿਸ਼ਾਨ ਦਸਮ ਪਾਤਸ਼ਾਹ ਦੇ ਨੇ, ਜਿੱਥੇ ਵੀ ਕਿਤੇ ਮਿਲਣਗੇ। ਬਾਕੀ ਇਹ ਨਿਸ਼ਾਨਾਂ ਲਈ ਤੁਸੀਂ ਯਤਨ ਕਰ ਸਕਦੇ ਹੋ ਵੀ ਘੋਖ ਕਰੋ ਵੀ ਇਹ ਨਿਸ਼ਾਨ ਅਸਲ ਨੇ ਜਾਂ ਨਕਲ ਨੇ।
ਬਿਲਕੁਲ।
ਹੁਣ ਇੱਕ ਬੀੜ ਸਾਨੂੰ ਮਿਲੀ, ਕਈ ਉਹਨਾਂ ਤੇ ਜਿਹੜੇ ਸਾਡੇ ਸਕਾਲਰ ਸੀਗੇ ਉਹਨਾਂ ਨੇ ਇਸ਼ੂ ਖੜ੍ਹੇ ਕਰੇ ਵੀ ਇਹ ਹੈ ਇਸ ਵੇਲੇ ਦੀ। ਅਸੀਂ ਜਦੋਂ ਉਸ ਨਿਸ਼ਾਨਾਂ ਨੂੰ ਗੌਰ ਨਾਲ ਦੇਖਿਆ ਨਾ, ਜਦੋਂ ਅਸੀਂ ਕੁਛ ਵੀ ਲਿਖਦੇ ਹਾਂ ਸਾਡੇ ਹੱਥ ਦਾ ਇੱਕ ਐਂ ਫਲੋ ਹੈ, ਫਲੋ ਹੈ ਨਾ, ਸਾਡਾ ਹੱਥ ਕੰਬ ਨਹੀਂ ਰਿਹਾ ਹੁੰਦਾ ਕੁਛ ਵੀ ਲਿਖਦੇ ਹੋਏ, ਫਲੋ 'ਚ ਚੱਲਦਾ ਹੈ। ਅਤੇ ਉਹ ਜਦੋਂ ਅਸੀਂ ਦੇਖੇ ਨਾ ਨਿਸ਼ਾਨਾਂ ਨੂੰ ਥੋੜ੍ਹਾ ਜਿਹਾ ਵੱਡਾ ਕਰਕੇ ਉਹਦੀ ਫੋਟੋ ਲੈ ਕੇ, ਉਹ ਹੱਥ ਇੱਦਾਂ ਕੰਬਦਾ ਹੈ, ਹਿੱਲਿਆ ਹਿੱਲਿਆ ਹੋਇਆ ਸੀਗਾ। ਫਿਰ ਸਾਨੂੰ ਸਮਝ ਆਈ ਅਸਲ 'ਚ ਇਹ ਨਿਸ਼ਾਨ ਟਰੇਸ ਕੀਤੇ ਹੋਏ ਨੇ।
ਹੂੰ।
ਟਰੇਸ ਪੇਪਰ ਦੇ ਉੱਪਰ ਲੈ ਕੇ ਨਾ ਉਹਨਾਂ ਨੇ ਉਹ ਫਿਰ ਨੀਚੇ ਲਾਈਨ ਦੇਖ ਦੇਖ ਉੱਪਰ ਦੀ ਲਾਈਨ ਲੈ ਕੇ ਜਾ ਰਹੇ ਸੀ। ਫਿਰ ਉਹ ਲਾਈਨ ਫਲੋ 'ਚ ਨਹੀਂ ਹੈਗੀ, ਹੈ ਨਾ, ਹੱਥ ਦਾ ਫਲੋ ਖਤਮ ਹੋ ਜਾਏਗਾ ਨਾ ਉੱਥੇ, ਫਿਰ ਉਹ ਤਾਂ ਨਕਲ ਮਾਰ ਰਿਹਾ, ਕਾਪੀ ਕਰ ਰਿਹਾ। ਸੋ ਇੱਦਾਂ ਕਈ ਚੀਜ਼ਾਂ ਮਿਲਦੀਆਂ ਨੇ। ਅਤੇ ਇੱਕ ਤੁਸੀਂ ਹੁਣ ਤੱਕ ਹੋਰ ਚੀਜ਼ਾਂ ਵੇਖੀਆਂ ਨੇ, ਤਾੜ ਪੱਤਰ ਜਾਂ ਭੋਜ ਪੱਤਰ ਜਾਂ ਇਹਨਾਂ ਚੀਜ਼ਾਂ ਦਾ ਜ਼ਿਕਰ ਕਦੇ ਵੇਖਿਆ ਜਾਂ ਕੋਈ ਪੋਥੀ ਵੇਖੀ ਹੈ?
ਉੱਥੇ ਨਹੀਂ ਸੁਣਿਆ।
ਆਹ ਵੇਖ ਲਓ।
ਇਹ ਗੁਰਬਾਣੀ ਦੀ ਪੋਥੀ ਹੈ ਜੀ?
ਨਹੀਂ ਜੀ, ਇਹ ਗੁਰਬਾਣੀ ਦੀ ਨਹੀਂ, ਕੋਈ ਹੋਰ ਗ੍ਰੰਥ ਹੈ। ਮੈਂ ਇਹਦੇ ਇਹਦਾ ਪਾਠ ਨਹੀਂ ਕਰ ਸਕਦਾ ਸੀ ਕਿਉਂਕਿ ਲਿਪੀ ਇਹਦੀ ਉੜੀਆ ਹੈਗੀ ਹੈ, ਹੈ ਨਾ।
ਹਾਂ। ਅੱਛਾ, ਇਹ ਤਾੜ ਪੱਤਰ ਬਾਰੇ ਸੁਣਿਆ ਸੀ, ਪਰ ਤੁਹਾਡੇ ਹੁਣ ਦਰਸ਼ਨ ਕਰਾ।
ਹਾਂ, ਇਹ ਤਾੜ ਪੱਤਰ ਆਦਿਕ ਨੇ। ਤੇ ਤਾੜ ਪੱਤਰ ਕੀ ਨੇ? ਇੱਕ ਜਿਵੇਂ ਦਰਖਤ ਦੀਆਂ ਪਤਲੀਆਂ ਪਤਲੀਆਂ ਫੱਟੀਆਂ ਕੱਟ ਲਈਏ ਤੇ ਉਸ ਦੇ ਉੱਪਰ ਉਹਨੂੰ ਤਿਆਰ ਕਰ ਲਈਏ, ਫੇਸ ਬਣਾ ਕੇ, ਜਿਵੇਂ ਅੱਜ ਕੱਲ੍ਹ ਪਾਲਿਸ਼ ਵਗੈਰਾ ਕਰਦੇ ਆ ਨਾ ਆਪਾਂ, ਉਸ ਤਰ੍ਹਾਂ ਤਿਆਰ ਕਰ ਲਿਆ ਜਾਂਦਾ ਸੀ। ਫਿਰ ਜਿਵੇਂ ਆਪਣੀ ਪ੍ਰਕਾਰ ਹੁੰਦੀ ਹੈ ਨਾ, ਪ੍ਰਕਾਰ ਵਰਤੀ ਹੋਏਗੀ ਨਾ ਤੁਸੀਂ, ਉਹ ਪ੍ਰਕਾਰ ਦੀ ਜਿਹੜੀ ਲੋਹੇ ਵਾਲੀ ਸੂਈ ਹੁੰਦੀ ਹੈ, ਉਹੀ ਜਾਂ ਨੁਕੀਲਾ ਚੀਜ਼ ਲੈ ਕੇ ਲੱਕੜੀ ਦੇ ਉੱਪਰ ਉੱਕਰ ਲਏ ਜਾਂਦੇ ਸੀ ਅੱਖਰ, ਉੱਕਰ ਕੇ ਤੇ ਫਿਰ ਉਹਦੇ ਵਿੱਚ ਕਾਲਾ ਰੰਗ ਭਰਿਆ ਜਾਂਦਾ ਸੀ।
ਹਾਂਜੀ। ਹੂੰ।
ਕਿਉਂਕਿ ਕਾਲਾ ਜਿੱਥੇ ਉਹ ਉੱਕਰਦੇ ਸੀ ਨਾ ਅੱਖਰ, ਉਹ ਗਰੂਬ ਹੋ ਜਾਂਦਾ ਸੀ, ਥੋੜ੍ਹੀ ਜਿਹੀ ਡੂੰਘਾਈ ਹੋ ਜਾਂਦੀ ਸੀ ਤੇ ਉਹਦੇ ਵਿੱਚ ਕਾਲਾ ਰੰਗ ਭਰਿਆ ਜਾਂਦਾ ਸੀ, ਫਿਰ ਇਹ ਪੋਥੀ ਤਿਆਰ ਹੁੰਦੀ ਸੀ। ਸੋ ਇਹ ਤੀਜੀ ਚੌਥੀ ਸਦੀ ਤੋਂ ਮਤਲਬ ਆਰੰਭ ਹੋ ਗਿਆ ਸੀ ਤੇ ਪੰਦਰਵੀਂ ਸੋਲ੍ਹਵੀਂ ਸਦੀ ਤੱਕ ਇਹ ਤਾੜ ਪੱਤਰ ਜਾਂ ਭੋਜ ਪੱਤਰ ਲਿਖਦੇ ਨੇ। ਆਹ ਪੋਥੀ ਸਾਡੇ ਕੋਲੇ ਯੂਨੀਵਰਸਿਟੀ 'ਚ ਪਈ ਹੋਈ ਹੈ। ਤੇ ਇੱਕ ਇਹਦੀ ਮੈਂ ਫੋਟੋ ਹੋਰ ਦਿਖਾਉਣਾ, ਤੁਸੀਂ ਦੇਖ ਰਹੇ ਹੋ ਨਾ ਇਹਦੇ ਅੱਖਰਾਂ ਦਾ ਰੰਗ ਕਾਲਾ ਹੈ, ਹਨਾ?
ਕਾਲਾ ਕਾਲਾ, ਹਾਂਜੀ।
ਤੇ ਆਹ ਵੇਖੋ ਹੁਣ ਇਹ ਅੱਖਰਾਂ ਰੰਗ ਨਹੀਂ ਨਾ, ਪਰ ਅੱਖਰ ਉੱਕਰੇ ਹੋਏ ਤਾਂ ਹੈਗੇ ਨੇ, ਹਨਾ?
ਨਹੀਂ, ਰੰਗ ਨਹੀਂ ਹੈਗਾ।
ਇਹ ਹਾਲੇ ਰੰਗ ਭਰਨ ਤੋਂ ਬਚੇ ਹੋਏ ਨੇ, ਜਾਂ ਕਹਿ ਲਓ ਰੰਗ ਇਹਨਾਂ ਚੋਂ ਨਿਕਲ ਗਿਆ ਜਾਂ ਹਾਲੇ ਰੰਗ ਭਰਿਆ ਨਹੀਂ ਗਿਆ, ਠੀਕ ਹੈ ਨਾ? ਸੋ ਇਹ ਤਾੜ ਪੱਤਰ ਜਾਂ ਭੋਜ ਪੱਤਰ ਨੇ, ਬਹੁਤ ਰੇਅਰ ਚੀਜ਼ਾਂ ਨੇ, ਇਹ ਆਮ ਨਹੀਂ ਮਿਲਦੀਆਂ। ਮੈਨੂੰ ਪੰਜਾਬੀ ਯੂਨੀਵਰਸਿਟੀ ਹੋਰ ਕਿਸੇ ਯੂਨੀਵਰਸਿਟੀ ਚੋਂ ਨਹੀਂ ਮਿਲੀ ਇਹ ਚੀਜ਼, ਸਿਰਫ ਸਾਡੇ ਕੋਲ ਇੱਥੇ ਪੰਜਾਬ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਪਈ ਹੋਈ ਹੈ, ਜਾਂ ਫਿਰ ਮੈਂ ਇਹ ਨੇਪਾਲ ਕਿਸੇ ਥਾਂ 'ਤੇ ਵੇਖੇ ਸੀਗੇ। ਤੇ ਇਹਦੇ ਵਿਚਕਾਰ ਤੁਸੀਂ ਦੇਖੋਗੇ ਇੱਕ ਸੁਰਾਖ ਹੈ ਕੱਢਿਆ ਹੋਇਆ, ਹੈ ਨਾ? ਤੇ ਇਹ ਪੋਥੀ ਹੈ ਜਿਹੜੀ ਜਿਲਦ ਨਹੀਂ ਇਹਦੀ ਬੰਨੀ ਜਾ ਸਕਦੀ ਕਿਉਂਕਿ ਲੱਕੜੀ ਦੀਆਂ ਫੱਟੀਆਂ ਨੇ। ਫਿਰ ਇਹਦੇ 'ਚ ਸੁਰਾਖ ਕਰਕੇ ਤੇ ਵਿੱਚੋਂ ਆਲੇ ਦੁਆਲੇ ਥੋੜ੍ਹੀਆਂ ਦੋ ਮੋਟੀਆਂ ਫੱਟੀਆਂ ਲੈ ਕੇ ਨਾ ਵਿੱਚ ਇਹ ਪੱਤਰੇ ਚਿਣ ਕੇ ਤੇ ਮੋਟੀਆਂ ਫੱਟੀਆਂ ਆਲੇ ਦੁਆਲੇ ਲਾ ਕੇ ਤੇ ਸੈਂਟਰ ਦੇ ਸੁਰਾਖ ਦੇ ਵਿੱਚੋਂ ਇੱਕ ਧਾਗਾ ਕੱਢਿਆ ਜਾਂਦਾ ਸੀ ਤੇ ਉਹ ਧਾਗੇ ਨਾਲ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀ। ਇਹ ਧਾਗਾ ਪਾਉਣ ਲਈ ਸੁਰਾਖ ਹੈ ਇਹਦਾ। ਤੇ ਇੱਕ ਆ ਪੁਰਾਣੀ ਹੈ ਤਰ੍ਹਾਂ ਦੀ ਹੈਗੀ ਹੈ, ਮਤਲਬ ਇਹ ਜਿਹੜੀਆਂ ਗੋਇੰਦਵਾਲ ਵਾਲੀਆਂ ਪੋਥੀਆਂ ਨੇ ਨਾ, ਉਹਨਾਂ ਦੀ ਤਸਵੀਰ ਹੈ ਇੱਕ। ਇਹ ਲਿਪੀ ਹੈ ਜਿਹੜੀ ਸਾਡੀ ਪੁਰਾਤਨ ਲਿਪੀ ਨੂੰ ਥੋੜ੍ਹਾ ਜਿਹਾ ਸੰਕੇਤ ਕਰਦੀ ਹੈ, ਜਿਹਨੂੰ ਲੰਡੇ ਆਦਿਕ ਕਹਿੰਦੇ ਸੀ। ਤੇ ਇਸ ਤੋਂ ਪਹਿਲਾਂ ਜਿਹੜੀ ਸਾਡੀ ਗੁਰਮੁਖੀ ਲਿਪੀ ਸੀ ਉਹਦੇ 'ਚ ਮਾਤਰਾ ਨਹੀਂ ਸੀ ਹੁੰਦੀ, ਸਿਰਫ ਅੱਖਰ ਹੁੰਦੇ ਸੀ। ਤੇ ਇਹ ਉਸ ਦਿਸ਼ਾ ਦੀ ਹੈਗੀ ਹੈ। ਤੇ ਹੁਣ ਜਿਹੜੇ ਲਿਖਾਰੀ ਸੀ ਆਪਾਂ ਉਹਨਾਂ ਦੀ ਜ਼ਿਕਰ ਕਰ ਲਈਏ ਵੀ ਲਿਖਾਰੀਆਂ ਕਿਵੇਂ ਕੰਮ ਕਰਦੇ ਸੀ। ਲਿਖਾਰੀਆਂ ਦੇ ਸਮੇਂ ਸਾਹਮਣੇ ਨਾ ਉਸ ਸਮੇਂ ਸੌਖਾ ਕੰਮ ਨਹੀਂ ਸੀ ਵੀ ਉਹਨਾਂ ਨੂੰ ਬੀੜ ਲਿਖਣੀ ਜਾਂ ਪਾਠ ਲਿਖਣਾ। ਤੇ ਨੰਬਰ ਇੱਕ ਉਹਨਾਂ ਨੂੰ ਬੀੜ ਉਤਾਰਾ ਕਰਨ ਲਈ ਲੱਭਣੀ ਪੈਂਦੀ ਸੀ, ਅਸੀਂ ਕਿੱਥੇ ਜਾ ਕੇ ਉਤਾਰਾ ਕਰੀਏ। ਆਪਾਂ ਅੱਜ ਨਾ ਵੇਖੀਏ, ਅੱਜ ਤੋਂ ਆਪਾਂ ਦੋ ਸੌ ਤਿੰਨ ਸੌ ਸਾਲ ਪੁਰਾਣਾ ਸਮੇਂ 'ਚ ਜਾ ਕੇ ਵੇਖਣਾ, ਚਾਰ ਸੌ ਸਾਲ ਵੀ ਉਦੋਂ ਥਾਂ ਥਾਂ 'ਤੇ ਬੀੜਾਂ ਹੈ ਸੀ।
ਹਾਂ।
ਆਪਾਂ ਗੱਲ ਕੀਤੀ ਸੀ ਨਾ ਮਹਾਰਾਜੇ ਦੇ ਰਾਜ ਸਮੇਂ ਬੀੜਾਂ ਲਿਖਣ ਦਾ ਇੱਕ ਬਹੁਤ ਵੱਡਾ ਪ੍ਰਸਾਰ ਹੋਇਆ, ਹੈ ਨਾ। ਤੇ ਵੀ ਉਸ ਸਮੇਂ ਹਰ ਪਿੰਡ ਦੇ ਗੁਰਦੁਆਰੇ 'ਚ ਜਾਂ ਉੱਥੋਂ ਗੁਰਦੁਆਰੇ ਹੈ ਸੀ ਹਰ ਪਿੰਡ, ਇਹ ਵੀ ਨਹੀਂ ਸੀ, ਹੈ ਨਾ।
ਨਹੀਂ।
ਸੋ ਇਹ ਬਹੁਤ ਰੇਅਰ ਗੁਰਦੁਆਰੇ ਸੀ, ਬਹੁਤ ਰੇਅਰ ਮਹਾਰਾਜ ਦੀਆਂ ਬੀੜਾਂ ਮਿਲਦੀਆਂ ਸੀ। ਤੇ ਫਿਰ ਇੱਕ ਆਹ ਲਿਖਾਰੀ ਹੈ, ਇਹ ਤਲਵੰਡੀ ਸਾਬੋ ਤੋਂ ਦਸ ਕੁ ਕਿਲੋਮੀਟਰ, ਦਸ ਬਾਰਾਂ ਕਿਲੋਮੀਟਰ ਹਰਿਆਣੇ ਵੱਲ ਨੂੰ ਨਾ ਉੱਥੇ ਇੱਕ ਪਿੰਡ ਹੈ ਲਹਿਰੀ, ਉਸ ਪਿੰਡ 'ਚ ਬੀੜ ਪਈ ਸੀ। ਉਹ ਫਿਰ ਲਿਖਾਰੀ ਨੇ ਲਿਖਿਆ ਦੋ ਤਰੀਕਾਂ, ਸੰਮਤ ਉੱਨੀ ਸੌ ਉੱਨੀ ਮਿਤੀ ਪੋਹ ਵਦੀ ਵਾਰ ਹੈਂ।
ਨੋ।
ਤੇ ਸ਼ਨੀਵਾਰ ਦਾ ਦਿਨ ਸੀ ਤੇ ਬਦੀ ਨੌ ਬਦੀ ਸੀ ਉਸ ਦਿਨ, ਹਨਾ, ਨੌਵੀਂ।
ਹਾਂਜੀ।
ਤੇ ਬਦੀ ਹੁੰਦੀ ਹੈ ਨਾ, ਮਤਲਬ ਜਿਹੜਾ ਅਮਾਵਸਿਆ ਵਾਲਾ ਪੱਖ ਹੁੰਦਾ ਨਾ, ਹਨੇਰਾ ਪੱਖ ਕਹਿੰਦੇ ਹੁੰਦੇ ਨੇ। ਇੱਕ ਚਾਨਣਾ ਇੱਕ ਹਨੇਰਾ, ਦੋ ਹੁੰਦੇ ਨੇ ਨਾ ਪੱਖ ਚੰਦਰਮਾ ਦੇ ਹਿਸਾਬ ਨਾਲ। ਤੇ ਉਹ ਅੱਛਾ, ਉੱਨੀ ਸੌ ਉੱਨੀ ਚ ਇਸ ਤਰੀਕ ਨੂੰ ਉਹਨੇ ਲਿਖਣਾ ਆਰੰਭ ਕੀਤਾ ਤੇ ਉੱਨੀ ਸੌ ਬਾਈ ਸੰਮਤ ਉੱਨੀ ਸੌ ਬਾਈ ਮਿਤੀ ਚੇਤ ਬਦੀ ਏਕੋਂ ਮੰਗਲਵਾਰ, ਇਸ ਤਰੀਕ ਨੂੰ ਉਹਨੇ ਸੰਪੂਰਨ ਕੀਤਾ। ਜੇ ਤੁਸੀਂ ਇਹਨੂੰ ਕੈਲਕੂਲੇਟ ਕਰਕੇ ਦੇਖੋਗੇ ਤਾਂ ਸਵਾ ਕੁ ਤਿੰਨ ਸਾਲ ਦਾ ਸਮਾਂ ਬਣਦਾ ਹੈ। ਸਵਾ ਤਿੰਨ ਸਾਲ ਲਾ ਕੇ ਉਹਨੇ ਬੀੜ ਲਿਖੀ। ਤੇ ਅੱਗੇ ਫਿਰ ਉਹ ਆਪਣੀ ਨਿਸ਼ਾਨੀ ਪਤਾ ਲਿਖਦਾ ਹੈ, ਦਸਖਤ ਟਹਿਲ ਦਾਸ ਖਟ ਦਰਸ਼ਨ ਕਾ ਟਹਿਲੂਆ, ਸਭ ਸੰਤਨ ਕਾ ਗੁਲਾਮ, ਸੰਤ ਹੈ ਭਾਈ ਫੇਰੂ ਕਾ, ਜ਼ਿਲ੍ਹਾ ਬਠਿੰਡੇ ਸ਼ਹਿਰ ਕਾ ਲਹਿਰੀ ਗਾਮ।
ਹਾਂ।
ਇਹ ਹੁਣ ਉਸ ਪਿੰਡ ਦਾ ਮਹੰਤ ਸੀ, ਡੇਰੇ ਦਾ ਉਦਾਸੀ ਡੇਰੇ ਦਾ ਮਹੰਤ ਸੀ। ਤੇ ਉਸ ਨੇ ਉਸ ਮਤਲਬ ਇਹ ਬੀੜ ਲਿਖੀ। ਤੇ ਮੈਨੂੰ ਜੋ ਉੱਥੋਂ ਦੱਸਿਆ ਗਿਆ ਪ੍ਰਬੰਧਕਾਂ ਵੱਲੋਂ, ਕਹਿੰਦੇ ਜੀ ਹਰ ਰੋਜ਼ ਸਾਡੇ ਡੇਰੇ ਤੋਂ ਸਵੇਰੇ ਚੱਲਦਾ ਸੀ, ਤਲਵੰਡੀ ਸਾਬੋ ਪਹੁੰਚਦਾ ਸੀ ਤੇ ਫਿਰ ਸ਼ਾਮ ਨੂੰ ਵਾਪਸ ਆਉਂਦਾ ਸੀ, ਕਿਉਂਕਿ ਡੇਰੇ ਦੀ ਨਿੱਤ ਦੀ ਮਰਿਆਦਾ ਵੀ ਉਹਨੇ ਨਿਭਾਉਣੀ ਸੀ ਤੇ ਦਿਨ ਵੇਲੇ ਉਹ ਉਤਾਰਾ ਕਰਦਾ ਸੀ।
ਹਾਂ।
ਤੇ ਕਾਹਦੇ ਤੇ ਜਾਂਦਾ ਹੋਏਗਾ ਉਹ? ਕਾਰ ਤੇ ਜਾਂ ਮੋਟਰਸਾਈਕਲ ਤੇ, ਹੈ ਨਾ? ਉਹਦੇ ਕੋਲ ਯੱਕਾ ਹੋਏਗਾ ਕੋਈ ਟਾਂਗਾ, ਹੈ ਨਾ? ਕੁਛ ਵੀ ਨਹੀਂ ਸੀ ਉਸ ਸਮੇਂ। ਕਦੋਂ ਸੀ ਇਹ? ਡੇਢ ਸੌ ਸਾਲ ਪੁਰਾਣੀ ਗੱਲ ਹੈ। ਤੇ ਉਸ ਸਮੇਂ ਕਿਵੇਂ ਜਾਂਦਾ ਸੀ ਉਹ?
ਪੈਦਲ।
ਪੈਦਲ ਜਾਂਦਾ ਸੀ ਤੇ ਪੈਦਲ ਆਉਂਦਾ ਸੀ, ਤੇ ਆਉਣ ਜਾਣ 'ਚ ਲਗਭਗ ਪੱਚੀ ਕਿਲੋਮੀਟਰ ਦਾ ਸਫ਼ਰ ਉਹ ਤੈਅ ਕਰਦਾ ਸੀ ਇੱਕ ਦਿਨ 'ਚ।
ਹੂੰ।
ਤੇ ਸਵਾ ਤਿੰਨ ਸਾਲ ਹੁਣ ਕੈਲਕੂਲੇਟ ਕਰੋ, ਸਵਾ ਤਿੰਨ ਸਾਲ ਪੱਚੀ ਕਿਲੋਮੀਟਰ ਹਰ ਰੋਜ਼ ਸਫ਼ਰ ਕਰਦਾ ਰਿਹਾ, ਤੇ ਕਿੰਨਾ ਹੋ ਜਾਏਗਾ? ਜੇ ਤੁਸੀਂ ਮੋਟਾ ਜਿਹਾ ਅੰਦਾਜ਼ਾ ਲਾਓਗੇ ਤਾਂ ਤੀਹ ਕੁ ਹਜ਼ਾਰ ਕਿਲੋਮੀਟਰ ਬਣ ਜਾਂਦਾ ਹੈ ਇੱਕ ਬੀੜ ਲਿਖਣ ਲਈ। ਬਾਕੀ ਜਿਹੜਾ ਉਹਨੇ ਕੰਮ ਕੀਤਾ, ਲਿਖਾਈ ਕੀਤੀ, ਸਾਰਾ ਕੰਮ ਕੀਤਾ, ਉਹ ਵੱਖਰਾ,
ਸ਼ਾਹੀ ਪਾਉਣੀ ਬੜੀ ਔਖੀ, ਕਲਮਾਂ ਕੱਢਣੀਆਂ ਬੜੀਆਂ ਔਖੀਆਂ, ਬਹੁਤ ਕੁਝ।
ਸਿਆਹੀ ਕਲਮ ਕਾਗਜ਼ ਸਾਰਾ ਵੱਖਰਾ ਰਹੇਗਾ। ਤੇ ਸਿਰਫ ਸਫ਼ਰ ਸਫ਼ਰ ਵੇਖ ਲਈਏ ਜੇ ਤਾਂ ਤੀਹ ਹਜ਼ਾਰ ਕਿਲੋਮੀਟਰ ਉਹਨੇ ਬੀੜ ਦੀ ਲਿਖਾਈ ਲਈ ਸਫ਼ਰ ਕੀਤਾ।
ਵਾਹਿਗੁਰੂ।
ਉਦਾਸੀ ਸਾਧੂ ਹੈ,
ਹਾਂ।
ਸਾਡਾ ਸਿੱਖ ਮੁੱਖ ਧਾਰਾ ਚੋਂ ਨਹੀਂ ਹੈ, ਉਦਾਸੀ ਸਾਧੂ ਹੈ। ਅੱਜ ਅਸੀਂ ਕਹਿੰਦੇ ਨਹੀਂ ਜੀ ਨਿਰਮਲਿਆਂ ਨੂੰ ਛੱਡੋ, ਉਦਾਸੀਆਂ ਨੂੰ ਛੱਡੋ, ਸੇਵਾ ਪੰਥੀਆਂ ਨੂੰ ਛੱਡੋ, ਅਸੀਂ ਕੱਟਣ ਲੱਗੇ ਹੋਏ ਹਾਂ ਆਪਣੇ ਅੰਗ, ਹੈ ਨਾ।
ਵਾਹਿਗੁਰੂ।
ਤੇ ਮੈਂ ਇਸ ਗੱਲ ਤੋਂ ਬਿਲਕੁਲ ਸਹਿਮਤ ਨਹੀਂ। ਇਹ ਸਾਡੇ ਅੰਗ ਨੇ, ਸਾਨੂੰ ਮਿਲ ਕੇ ਚੱਲਣਾ ਚਾਹੀਦਾ ਹੈ। ਸਾਡੀਆਂ ਬਹੁਤ ਸਾਰੀਆਂ ਥਾਵਾਂ ਤੋਂ ਜਿਹੜੇ ਹੈਗੇ ਨਾ, ਇੱਕ ਹੁਣ ਸਤਿਕਾਰਯੋਗ ਸਤਿਕਾਰ ਕਮੇਟੀ ਹੈ ਨਾ, ਉਹਨਾਂ ਨੇ ਕਸੀ ਕਈ ਥਾਵਾਂ ਤੋਂ ਮਹਾਰਾਜ ਦੀਆਂ ਬੀੜਾਂ ਚੁੱਕ ਲਈਆਂ ਤੇ ਕੀ ਨਤੀਜਾ ਨਿਕਲਿਆ? ਉੱਥੇ ਉਹਨਾਂ ਨੇ ਰਮਾਇਣ ਰੱਖ ਲਈ, ਹੈ ਨਾ।
ਹਾਂ।
ਉਹ ਸਾਡੇ ਮਤਲਬ ਅਸੀਂ ਤੋੜ ਰਹੇ ਹਾਂ ਉਹਨਾਂ ਨੂੰ ਆਪਣੇ ਨਾਲੋਂ, ਜੋੜ ਨਹੀਂ ਰਹੇ। ਬਹੁਤ ਮੈਂ ਨੇਪਾਲ, ਇੱਧਰ ਬਿਹਾਰ, ਯੂਪੀ ਜਾਂ ਹੋਰ ਇਹਨਾਂ ਇਲਾਕਿਆਂ 'ਚ ਕਾਫੀ ਘੁੰਮਿਆ ਤੇ ਬਹੁਤ ਸਾਰੇ ਡੇਰੇ ਨੇ ਜਿੱਥੇ ਪੁਰਾਣੇ ਸਮੇਂ ਤੋਂ ਬੀੜਾਂ ਪਈਆਂ ਨੇ, ਮੱਠਾਂ ਨੇ ਬਣੀਆਂ ਹੋਈਆਂ, ਗੁਰੂ ਨਾਨਕ ਮੱਠ ਦੇ ਨਾਂ ਨਾਲ ਜਾਣਿਆ ਜਾਂਦਾ ਹੈ।
ਹੈ ਨਾ, ਤੇ ਜਾਂ ਇੱਦਾਂ ਦੇ ਉਹ ਨਾਂ ਨਾਂ ਉੱਥੇ ਥਾਵਾਂ 'ਤੇ, ਤੇ ਬੜੀਆਂ ਚੰਗੀਆਂ ਜਾਇਦਾਦਾਂ ਜ਼ਮੀਨਾਂ ਨੇ ਉਹ ਡੇਰਿਆਂ ਨਾਲ। ਸੋ ਇਹ ਅਸੀਂ ਤੋੜ ਰਹੇ ਹਾਂ। ਹੁਣ ਇਹ ਉਦਾਸੀ ਸਾਧ ਨੇ ਇੰਨੀ ਮਿਹਨਤ ਕੀਤੀ, ਇੱਕ ਮਹਾਰਾਜ ਦੀ ਬੀੜ ਲਿਖੀ, ਤੇ ਹੁਣ ਉਹ ਮਹੰਤ ਕੌਣ ਸੀ? ਹੁਣ ਇੱਥੇ ਦੇਖੋ, ਇਹ ਉਸ ਡੇਰੇ ਦੇ ਵਿੱਚ ਮਹੰਤਾਂ ਦੀ ਸੂਚੀ ਲੱਗੀ ਹੋਈ ਹੈ, ਤੇ ਟਹਿਲਦਾਸ ਕਿਹੜਾ ਮਹੰਤ ਹੈ? ਦੂਸਰਾ ਮਹੰਤ ਹੈ ਉਸ ਡੇਰੇ ਦਾ, ਹੈ ਨਾ। ਸੋ ਇਹ ਪੁਖਤਾ ਹੋ ਗਿਆ ਵੀ ਇਹ ਟਹਿਲਦਾਸ ਉੱਥੇ ਡੇਰੇ ਦਾ, ਉਸੇ ਡੇਰੇ ਦਾ ਮਹੰਤ ਸੀ ਜਿਹਨੇ ਬੀੜ ਲਿਖੀ, ਤੇ ਇਹ ਬੀੜ ਜਿੱਥੇ ਲਿਖੀ ਗਈ ਤੇ ਉੱਥੇ ਹੀ ਹਾਲੇ ਤੱਕ ਪਈ ਹੋਈ ਹੈ। ਨਹੀਂ, ਆਮ ਤੌਰ ਤੇ ਬੀੜਾਂ ਨਾ ਟਰੈਵਲ ਕਰਦੀਆਂ ਰਹਿੰਦੀਆਂ ਨੇ, ਇੱਥੋਂ ਚੁੱਕ ਕੇ ਲੈ ਗਿਆ ਕੋਈ, ਕਿਤੇ ਚਲਾ ਗਿਆ। ਮੈਂ ਕਈ ਥਾਵਾਂ ਤੇ ਵੇਖਿਆ, ਜਿਹੜੀ ਦਸ ਜਾਂ ਪੰਦਰਾਂ ਸਾਲ ਪਹਿਲਾਂ ਬੀੜ ਦੇ ਜਿਸ ਸਥਾਨ ਤੋਂ ਦਰਸ਼ਨ ਕੀਤੇ ਸੀ, ਜਦੋਂ ਕਿਤੇ ਮੈਂ ਜ਼ਿਆਦਾ ਦੁਬਾਰਾ ਜਾ ਕੇ ਉਹਦੇ ਦਰਸ਼ਨ ਕਰਨ ਦਾ ਯਤਨ ਕੀਤਾ ਤਾਂ ਮੈਨੂੰ ਨਹੀਂ ਮਿਲੀ। ਪੁੱਛਿਆ ਕਿੱਧਰ ਗਈ? ਉਹ ਪਤਾ ਨਹੀਂ ਜੀ, ਕੋਈ ਆਏ ਸੀ ਬੰਦੇ, ਕਿਸੇ ਨੂੰ ਦੇਤੀ, ਕਿਹਨੇ ਦੇਤੀ, ਕਿਵੇਂ ਦੇ ਦਿੱਤੀ, ਬਹੁਤ ਪਤਾ ਨਹੀਂ। ਇਹ ਮਤਲਬ ਇੱਕ ਸਵਾਲੀਆ ਚਿੰਨ੍ਹ ਬਣ ਜਾਂਦਾ ਹੈ, ਕੁਐਸਚਨ ਮਾਰਕ ਲੱਗ ਜਾਂਦਾ ਵੀ ਕਿਵੇਂ ਬੀੜਾਂ ਆਮ ਤੌਰ ਤੇ ਇੱਦਾਂ ਸਾਡੀਆਂ ਜਾ ਰਹੀਆਂ ਨੇ। ਤੇ ਹੁਣ ਇਹ ਬੀੜ ਉਦੋਂ ਤੋਂ ਉੱਥੇ ਹੀ ਪਈ ਹੋਈ ਹੈ। ਇੱਕ ਹੋਰ ਉਦਾਹਰਨ ਹੈ ਲਿਖਾਰੀ ਦੀ ਭਾਵਨਾ ਤੇ ਉਹਦੀ। ਇਹ ਬੀੜ ਜਿਹੜੀ ਆ ਫਾਜ਼ਿਲਕਾ ਦੇ ਨੇੜੇ ਪਿੰਡ ਹੈਗਾ ਇੱਕ, ਤੇ ਡੇਰਾ ਹਰੀਪੁਰ, ਤੇ ਉੱਥੇ ਦਾ ਜਿਹੜਾ ਮਹੰਤ ਸੀ ਸੰਤੋਖ ਦਾਸ, ਤੇ ਉਹਨੇ ਬੀੜ ਲਿਖਣੀ ਆਰੰਭ ਕੀਤੀ। ਕਿੱਥੇ ਗਿਆ ਉਹ ਲਿਖਣ ਲਈ? ਗੁਰਦਾਸਪੁਰ ਦੇ ਨਾਲ ਚਾਹਲੀ ਪਿੰਡ ਹੈ, ਉਹ ਫਾਜ਼ਿਲਕਾ ਦੇ ਨੇੜੇ ਤੋਂ ਉਹਨੂੰ ਬੀੜ ਲੱਭਦਾ ਲੱਭਦਾ ਇੱਥੇ ਆਇਆ।
ਬੱਲੇ ਬੱਲੇ ਬੱਲੇ, ਬਟਾਲਾ।
ਇੱਥੇ ਆ ਕੇ ਤੇ ਫਿਰ ਉਹਨੇ ਬੀੜ ਦਾ ਉਤਾਰੇ ਕੀਤੇ ਤਿੰਨ, ਇੱਕ ਪਟਨਾ ਸਾਹਿਬ ਭੇਜਿਆ, ਇੱਕ ਹਜ਼ੂਰ ਸਾਹਿਬ ਭੇਜਿਆ ਤੇ ਇੱਕ ਹਰਿਮੰਦਰ ਸਾਹਿਬ ਅੰਮ੍ਰਿਤਸਰ ਦਿੱਤਾ। ਉਹਨੇ ਭਾਵਨਾ ਬਣਾਈ ਸੀ ਵੀ ਮੈਂ ਤਿੰਨ ਉਤਾਰੇ ਕਰਕੇ ਇਹਨਾਂ ਤਿੰਨਾਂ ਥਾਵਾਂ ਤੇ ਅਰਦਾਸ ਕਰਾਉਣੇ ਨੇ, ਤੇ ਤਿੰਨ ਉਤਾਰੇ ਕੀਤੇ।
ਹੂੰ।
ਉਹਨਾਂ ਚੋਂ ਮੈਨੂੰ ਦੋ ਮਿਲ ਗਏ, ਪਟਨੇ ਸਾਹਿਬ ਵਾਲਾ ਮਿਲ ਗਿਆ ਤੇ ਹਜ਼ੂਰ ਸਾਹਿਬ ਤੋਂ ਮਿਲ ਗਿਆ, ਪਰ ਇੱਥੋਂ ਤਾਂ ਸ਼ਾਇਦ ਹੁਣ ਨਹੀਂ ਮਿਲੇਗਾ ਕਿਉਂਕਿ ਚੁਰਾਸੀ ਦਾ ਘੱਲੂਘਾਰਾ ਵਾਪਰ ਗਿਆ।
ਵਾਪਰ।
ਹੁਣ ਦੇਖੋ ਉਹਨੇ ਕਿੱਥੋਂ ਚੱਲ ਕੇ ਕਿੱਥੇ ਬੀੜ ਲਿਖਣ ਲਈ, ਹੁਣ ਉਹਨਾਂ ਨੂੰ ਬੀੜ ਲੱਭਣ ਲਈ ਘੱਟੋ ਘੱਟ ਦੋ ਤਿੰਨ ਸੌ ਕਿਲੋਮੀਟਰ ਆਉਣਾ ਪਿਆ, ਹੈ ਨਾ। ਸੋ ਇਹ ਲਿਖਾਰੀਆਂ ਦੀ ਭਾਵਨਾ ਹੈ। ਤੇ ਇੱਕ ਆਹ ਹੋਰ ਭਾਵਨਾ ਦਾ ਇੱਥੇ ਆਉਂਦਾ, ਇਸ ਬੀੜ ਦੇ ਅਖੀਰ ਤੇ ਲਿਖਿਆ, ਸੰਮਤ ਅਠਾਰਾਂ ਸੌ ਗਿਆਰਾਂ ਸਾਵਣੋਂ ਦਿਨ ਪੰਦਰਾਂ ਗ੍ਰੰਥ ਜੀ ਲਿਖਣ ਲੱਗੇ, ਸੰਮਤ ਅਠਾਰਾਂ ਸੌ ਬਾਰਾਂ ਮਿਤੀ ਚੇਤਰੋ ਦਿਨ ਪੰਜ ਸੰਪੂਰਨ ਹੋਆ। ਇਹਨੇ ਤਰੀਕ ਲਿਖੀ ਵੀ ਕਦੋਂ ਆਰੰਭ ਕੀਤਾ ਪਾਠ ਲਿਖਣ ਲਈ ਤੇ ਕਦੋਂ ਸੰਪੂਰਨ ਹੋਇਆ। ਫਿਰ ਉਹ ਸ਼ੁਕਰ ਕਰਦਾ ਹੈ, ਆਪਣਾ ਨਾਂ ਥਾਂ ਨਹੀਂ ਲਿਖਿਆ, ਸ਼ੁਕਰ ਕਰਦਾ ਦਾਤੇ ਦਾ। ਤੇ।
ਬੱਤੀ ਹੈਗੀ, ਝਮੱਕਾ ਮਾਰ ਕੇ ਚਲੀ ਗਈ। ਆਈ ਹੋਣੀ, ਮੈਂ ਜਨਰੇਟਰ ਚੱਲਣਾ।